ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਅੱਜ ਹੋ ਗਿਆ ਜੀ ਘਰ ਦੇ ਵਿੱਚ ਸ਼ਗਨ ਵਾਲਾ ਜਿਹੜਾ ਦਿਨ ਸੀ, ਹਲਵਾਈ ਵੀ ਲੱਗ ਗਏ ਵੀ। ਬਸ ਅੱਜ ਤਾਂ ਹੁਣ ਤੱਕ ਸਵੇਰ ਦੇ ਜੀ ਬਾਰਾਂ ਵੱਜ ਚੁੱਕੇ ਆ, ਵੀ ਸਿਰ ਖੁਰਚਣ ਦਾ ਵੇਲ ਨਹੀਂ ਮਿਲਿਆ ਹੈਗਾ। ਤੇ ਆ ਵੀ ਵਿੱਚੇ ਕੰਮ, ਆ ਵੀ ਕੰਮ ਜ਼ਰੂਰੀ ਹੈ। ਦੋਹੇ ਲੈਪਟਾਪ ਵਿਚਾਰੇ ਸਵੇਰ ਦੇ ਅੱਜ ਬਿਜੀ ਚੱਲਦੇ ਆ। ਜੈਸਮੀਨ ਦੀ ਵੀ ਡਿਊਟੀ ਲੱਗੀ ਵੀ ਹੈ ਵਿੱਚੇ, ਨੱਠ ਭੱਜ ਕਰਕੇ ਆਪ ਵੀ ਜਿਹੜੇ ਆ ਬਲੌਗ ਤੁਹਾਡੇ ਕੋਲ ਪਹੁੰਚ ਰਹੇ ਆ, ਇਹਨਾਂ ਨੂੰ ਐਡਿਟ ਕਰਕੇ ਵਿੱਚ ਜੋ ਵੀ ਇਹਨਾਂ ਦੀਆਂ ਫਾਰਮੈਲਿਟੀਆਂ ਕਰਨੀਆਂ ਉਹ ਕਰਨੀਆਂ, ਸਾਰਾ ਕੁਝ ਕਰਨਾ ਪੈਂਦਾ। ਤੇ ਨੱਠ ਭੱਜ ਕੇ ਵੀ ਅੱਜ ਤਾਂ ਕਿੰਨੀ ਕੁ ਵਾਰ ਪੌੜੀਆਂ ਉੱਪਰ ਚੜ੍ਹ ਲਏ, ਕਿੰਨੀ ਕੁ ਵਾਰ ਰੈਂਪ ਵਾਲੀ ਸਾਈਡ ਨੂੰ ਉਤਰ ਗਏ, ਕੋਈ ਗਿਣਤੀ ਮਿਣਤੀ 'ਚ ਨਹੀਂ ਹੈਗਾ। ਤੇ ਭੁੱਖ ਵੀ ਗਈ ਗਈ ਹੋਈ ਸਵੇਰ ਦੇ ਨੇ ਬਾਰਾਂ ਵਜੇ ਚੱਲੇ। ਗੱਲ ਇਹ ਹੁੰਦੀ ਵੀ ਜੇ ਬੰਦਾ ਫ੍ਰੀ ਹੁੰਦਾ ਤਾਂ ਖਾਣ ਬਾਰੇ ਸੋਚਦਾ, ਜੇ ਬੰਦਾ ਫ੍ਰੀ ਨਾ ਹੋਵੇ ਤਾਂ ਭੁੱਖ ਵੀ ਨਹੀਂ ਲੱਗਦੀ। ਬਾਰਾਂ ਵਜੇ ਚੱਲੇ ਤੇ ਉੱਧਰ ਭਾਬੀ ਜੀ ਨੇ ਲੱਗੇ ਹੋਏ ਜੀ ਪ੍ਰਸ਼ਾਦੇ ਪਕਾਉਣ। ਚੁੱਲ੍ਹਾ ਹਾਰ ਕੇ ਉਹਨਾਂ ਨੂੰ ਮੈਂ ਵੀ ਚੁੱਲ੍ਹਾ ਹੀ ਬਾਲੋ ਤੁਸੀਂ, ਗੈਸ ਪਰ ਤੁਹਾਤੇ ਕੰਮ ਨਹੀਂ ਪੂਰਾ ਹੋਣਾ। ਉਹ ਕਹਿੰਦੇ ਸਿਰਫ ਹਲਵਾਈਆਂ ਹਲਵਾਈਆਂ ਵਾਸਤੇ ਸੀ, ਜਿਹੜਾ ਬ੍ਰੇਕਫਾਸਟ ਉਹਨਾਂ ਨੂੰ ਦੇਣਾ ਸੀ, ਉਹਨਾਂ ਨੇ ਗੈਸ ਤੇ ਬਣਾ ਲਿਆ। ਤੇ ਬਾਕੀ ਜਿਹੜੇ ਹੁਣ ਫੈਮਿਲੀ ਮੈਂਬਰ ਸਾਡੇ ਆ, ਉਹਨਾਂ ਵਾਸਤੇ ਉਹਨਾਂ ਨੇ ਬਾਲਿਆ ਵਾ ਚੁੱਲ੍ਹਾ। ਤੇ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਮਹਾਰਾਜ ਨੂੰ ਧਿਆ ਕੇ ਅਰਦਾਸਾਂ ਬੇਨਤੀਆਂ ਕਰਕੇ ਅਸੀਂ ਆਪਣਾ ਜਿਹੜਾ ਕਾਰਜ ਹੈ ਜੀ ਉਹ ਆਰੰਭ ਕਰ ਲਿਆ। ਤੇ ਮਹਾਰਾਜ ਸਾਡੇ ਅੰਗ ਸੰਗ ਸਹਾਈ ਰਹਿਣ। ਤੁਸੀਂ ਵੀ ਅਰਦਾਸਾਂ ਜ਼ਰੂਰ ਕਰਿਓ ਜੀ ਇਹ ਵੀ ਸਾਡਾ ਸਾਰਾ ਜਿਹੜਾ ਪ੍ਰੋਗਰਾਮ ਹੈ ਉਹ ਨਿਰਵਿਘਨ ਐਨ ਸਹੀ ਸਲਾਮਤ ਸਿਰੇ ਚੜ੍ਹ ਜਾਵੇ। ਤੇ ਉੱਧਰ ਹੁਣ ਟੈਂਟ ਵਾਲਾ ਵੀ ਖੜਾ ਜੀ। ਟੈਂਟ ਵਾਲਾ ਕਹਿੰਦਾ ਜੀ ਅਸੀਂ ਪਹਿਲਾਂ ਘਾਣ ਸੂੰਬੇ ਦੇ ਉੱਪਰ ਤਾਂ ਮਾਰਨਾ, ਤੁਸੀਂ ਹਲਦੀ ਲੈ ਕੇ ਆਓ, ਨਾਲ ਚੌਲ ਲੈ ਕੇ ਆਓ, ਨਾਲ ਮਿੱਠਾ ਲੈ ਕੇ ਆਓ, ਨਾਲੇ ਸ਼ਗਨ ਲੈ ਕੇ ਆਓ। ਚਲੋ ਮੈਂ ਵੀ ਆਇਆ, ਮੈਨੂੰ ਦਸ ਮਿੰਟ ਦੇ ਦਿਓ ਵੀ ਉਹ ਵੀ ਚਲੋ ਕੰਮ ਜ਼ਰੂਰੀ ਆ। ਹੁਣ ਜਿਹੜੇ ਸ਼ਗਨ ਵਿਹਾਰ ਕਰਨੇ ਆ ਭਾਈ, ਉਹਨਾਂ ਨੂੰ ਵੀ ਇਹੀ ਦਿਨ ਉਡੀਕਦੇ ਆ ਉਹ ਵੀ। ਤੇ ਹੁਣ ਇਹਦਾ ਤਾਂ ਕਿੰਨਾ ਇਹਦਾ ਕਿੰਨਾ ਟਾਈਮ ਰਹਿੰਦਾ ਜੇ ਹੋ, ਇਹ ਵੀ ਤੁਹਾਡੇ ਤੱਕ ਤਾਂ ਹੀ ਪਹੁੰਚਣੇ ਜੇ ਇਹਨਾਂ ਨੂੰ ਟਾਈਮ ਦਊਂਗੇ।
ਸਿਰ ਖਰਚਣ ਨੂੰ ਵੇਲ ਨਹੀਂ।
ਤੇ ਟੈਨਸ਼ਨ ਆ ਟੈਨਸ਼ਨ ਹੋਈ ਜਾਂਦੀ ਹੈ ਵੀ ਚਲੋ ਇੱਕ ਇਹੀ ਨਹੀਂ ਹੈਗਾ ਵੀ ਚਲੋ ਵੀਡੀਓ ਅਪਲੋਡ ਕਰਕੇ ਪਬਲਿਸ਼ ਕਰਕੇ ਛੱਡਤੀ, ਉਹ ਵੀ ਨਹੀਂ ਆਇਆ।
ਹੂੰ।
ਥੰਬਨੇਲ ਬਣਾਉਣੀ, ਟਾਈਟਲ ਸੋਚਣਾ, ਸਾਰਾ ਕੁਝ ਦਿਮਾਗ ਦੇ ਵਿੱਚ ਨਾਲ ਦੀ ਨਾਲ ਚੱਲੀ ਜਾਂਦਾ।
ਫੋਟੋ ਬਣਾਉਣੀ ਹੈ, ਰਾਈਟ।
ਨਾਲ ਦੀ ਨਾਲ ਉਧਰ ਜਿਹੜੀ ਰਿਕੁਆਇਰਮੈਂਟ ਹੈ ਕਿ ਚਾਹੇ ਹਲਵਾਈ ਦੀ ਹੈ, ਚਾਹੇ ਟੈਂਟ ਵਾਲਿਆਂ ਦੀ ਹੈ, ਉਹ ਸਾਰੀਆਂ ਨਾਲ ਦੀ ਨਾਲ ਸਾਨੂੰ ਪੂਰੀਆਂ ਕਰਨੀਆਂ ਪੈਣੀਆਂ। ਤੇ ਬਾਕੀ ਨੱਠ ਭੱਜ ਤਾਂ ਹੁੰਦੀ ਵਿਆਹ ਦੇ ਵਿੱਚ ਤਾਂ ਹੈ ਹੀ ਆ। ਕੱਪੜੇ ਖੁੱਲ੍ਹ ਗਏ ਹਾਂ। ਤੇ ਅੱਜ ਗਰਮੀ ਮੇਰੇ ਤਾਂ ਪਤਾ ਨਹੀਂ ਇੱਥੇ ਪਤਾ ਨਹੀਂ ਭੱਬੂ ਕੁੱਤਾ, ਪਤਾ ਨਹੀਂ ਮੱਛਰ ਲੜ ਗਿਆ ਕੋਈ, ਉਹਦੇ ਧੱਫੜ ਜੇ ਹੋ ਗਏ।
ਗਰਮੀ ਲੱਗ ਰਹੀ ਹੈ। ਹੂੰ। ਅੱਛਾ।
ਤੇ ਜੈਸਮੀਨ ਵਿਚਾਰੀ ਹੁਣ ਮੈਂ ਕਿਹਾ ਚੱਲ ਤੂੰ ਹੋਰ ਤਾਂ ਤੈਂ ਤਾਂ ਕੋਈ ਕੰਮ ਕਰਨਾ ਨਹੀਂ ਹੈਗਾ, ਇਹਨੂੰ ਵੀਡੀਓ ਇਹੀ ਛੱਡ ਰਹੀ ਹੈ, ਟਾਈਟਲ ਕਿੱਦਾਂ ਦੇ ਦਿੰਦੀ ਕਿੱਦਾਂ ਦੇ ਨਹੀਂ, ਹੁਣ ਤੁਸੀਂ ਆਪੇ ਐਕਸੈਪਟ ਕਰੀ ਜਾਓ ਜੋ ਇਹ ਕਰਦੀ ਹੈ ਜਿੱਕਣ ਵੀ ਚੱਲਦਾ।
ਮੈਂ ਵੀਡੀਓ ਤਾਂ ਕਰ ਰਹੀ ਹਾਂ। ਹੂੰ। ਹਾਂ ਹਾਂ ਹਾਂ, ਸਹੀ ਹੈ।
ਬਾਕੀ ਮੈਨੂੰ ਪਤਾ ਵੀ ਸਾਰੇ ਜਿੰਨੇ ਵੀ ਸਾਡੇ ਸਬਸਕ੍ਰਾਈਬਰ ਆ ਸਾਰੇ ਵੇਟ ਕਰਦੇ ਹੁੰਦੇ ਵੀ ਹਾਂ ਕਦ ਵੀਡੀਓ ਆਵੇ ਉੱਥੇ ਤੇ ਤੇ ਕੀ ਚੱਲ ਰਿਹਾ ਕੀ ਨਹੀਂ, ਇਹ ਦੇਖਣ ਵਾਸਤੇ ਸਾਰੇ ਉਤਸੁਕ ਹੋਏ ਪਏ ਆ। ਚਲੋ ਕੋਈ ਨਹੀਂ, ਬਹੁਤ ਫੋਨ ਆਉਂਦੇ ਆ ਵੈਲ ਵਿਸ਼ੇਸ ਵਾਸਤੇ, ਬਹੁਤ ਭੈਣਾਂ ਕਹਿੰਦੀਆਂ ਵੀ ਚਲੋ ਅਸੀਂ ਬਾਹਰ ਬੈਠੇ ਆ, ਸਾਡੀਆਂ ਮਜਬੂਰੀਆਂ ਵੀ ਅਸੀਂ ਪਹੁੰਚ ਨਹੀਂ ਸਕਦੇ, ਚਲੋ ਕੋਈ ਨਹੀਂ, ਤੁਸੀਂ ਕੈਮਰੇ ਦੇ ਮਾਧਿਅਮ ਚਾਹੇ ਵੀਡੀਓ ਦੇ ਮਾਧਿਅਮ ਚਾਹੇ YouTube ਦੇ ਮਾਧਿਅਮ ਤੁਸੀਂ ਦੇਖ ਹੀ ਲੈਣਾ ਸਾਰਾ ਪ੍ਰੋਗਰਾਮ।
ਹੂੰ।
ਤੇ ਹੁਣ ਤੂੰ ਜੈਸਮੀਨ ਇੱਕ ਵਾਰ ਮੈਂ ਇੱਧਰ ਦੇਖਾਂ ਥੋੜ੍ਹਾ ਜਿਹਾ, ਮੈਂ ਹਲਦੀ ਯਾਰ ਉਹ ਚੌਲ ਜੇ ਪਾ ਲਵਾਂ, ਤੂੰ ਤੇਰੀ ਮੰਮੀ ਦਾ ਇੱਧਰ ਪ੍ਰਸਾਦਾ ਲੱਗੇ ਹੋਏ ਉਹਨਾਂ ਨੂੰ ਵੀ ਮਿਲਾ ਲਿਆ।
ਹਾਂ। ਹੂੰ। ਓਕੇ।
ਤੇ ਕਰਮ ਵਾਲਾ ਚੁੱਲ੍ਹਾ ਸਾਡਾ ਬਲਿਆ ਪਿਆ ਐਨ ਐਨ ਬੱਲਾ ਦੇ ਪੱਕ ਰਿਹਾ, ਤੇ ਉਹਨਾਂ ਨੂੰ ਹਲਵਾਈਆਂ ਨੂੰ ਤਾਂ ਮੈਂ ਖਿਲਾ ਦਿੱਤੀ ਸੀ।
ਹੂੰ।
ਬਾਕੀ ਜਿਹੜੇ ਹੋਰ ਆਪਣੇ ਸੱਦਣ ਸੱਜਣ, ਜਿੱਕਣਾ ਮਨਪ੍ਰੀਤ ਭੈਣ ਆਈ ਵੀ ਹੈ, ਸੌਰੀ ਮਨਜੀਤ ਕਿਆ ਮਨਪ੍ਰੀਤ ਛਕ ਲਿਆ ਉਹਨਾਂ ਨੇ।
ਹੂੰ। ਹੂੰ, ਖਾ ਲਈ ਉਹਨਾਂ ਨੇ, ਖਾ ਲਈ, ਛਕ ਲਈ ਉਹਨਾਂ ਨੇ, ਛਕਾ ਲਿਆ ਪਹਿਲਾਂ।
ਹਾਂ, ਇਹ ਥੋੜ੍ਹਾ ਜਿਹਾ ਧਿਆਨ ਰੱਖਣਾ ਪੁੱਤ ਜਗਣਾ, ਇਹ ਨਹੀਂ ਹੈਗਾ ਵੀ ਉਹ ਆਪਣੇ ਉਲਝਣਾ 'ਚ ਫਿਰੀ ਜਾਣਾ।
ਹਾਂ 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 ਹਾਂ, ਰਾਈਟ।
ਜਿਹੜਾ ਕੋਈ ਵੀ ਆਇਆ ਗਿਆ ਉਹਨਾਂ ਦੀ ਆਓ ਭਗਤ ਸਭ ਤੋਂ ਪਹਿਲਾਂ, ਆਪਣਿਆਂ ਨੇ ਤਾਂ ਅੱਗੇ ਪਿੱਛੇ ਹੋ ਕੇ ਛਕੇ ਲੈਣੀ ਆਪਾਂ ਨੇ।
ਹੂੰ। ਆਹ ਖਾ ਖਾ ਹੀ ਲੈਣਾ, ਹਾਂ, ਉਹਨਾਂ ਨੇ ਖਾ ਲਿਆ, ਖਿਲਾਤਾ ਸੀ ਉਹਨਾਂ ਨੂੰ।
ਹਾਂ, ਆਪਾਂ ਨੇ ਤਾਂ ਕਿਸੇ ਨੂੰ ਇਹ ਵੀ ਨਹੀਂ ਨਾ ਕਹਿਣਾ ਵੀ ਹਾਂ ਯਾਰ ਮੈਨੂੰ ਪੁੱਛਿਆ ਨਹੀਂ ਕਿਸੇ ਨੇ। ਜਿਹੜਾ ਆਇਆ ਗਿਆ ਆਪਣਾ ਉਹ ਉਹਨਾਂ ਨੇ ਕਹਿਣਾ ਵੀ ਅਸੀਂ ਗਏ ਤੇ ਯਾਰ ਸਾਨੂੰ ਕਿਸੇ ਨੇ ਪੁੱਛਿਆ।
ਸਾਨੂੰ ਪੁੱਛਿਆ ਨਹੀਂ, ਰਾਈਟ, ਹਾਂ ਸਹੀ ਆ।
ਹਾਂ, ਇਹ ਇਹ ਚੀਜ਼ ਦਾ ਧਿਆਨ ਰੱਖਣਾ। ਤੇ ਇੱਕ ਵਾਰ ਉੱਧਰ ਮਰਾਇਆ ਕਿਹੜਾ, ਫਿਰ ਮੈਂ ਦੇਖਿਆ ਇੱਧਰ ਮੈਂ ਸਮਾਨ ਪਾ ਲਵਾਂ। ਇਹਨਾਂ ਨੇ ਜਿਹੜੇ ਗੋਲ ਥਾਲ ਆ ਸ਼ਗਨ ਸ਼ੁਗਨ ਕਰਨ ਨੂੰ ਤਾਂ ਕੋਈ ਰੱਖ ਲੈਂਦੀਆਂ ਬਾਹਰ, ਉਹ ਵੀ ਆ ਬੈੱਡ ਦੇ ਵਿੱਚ ਠੋਕ ਦੇ ਥੈਲਾ ਭਰ ਕੇ।
ਠੀਕ ਆ।
ਕਿਹਾ ਤਾਂ ਮੈਂ ਹੀ ਤਾਂ, ਚਲੋ ਗਲਤੀ ਮੇਰੀ ਹੈ ਵੀ ਆਪਣੇ ਜਿਹੜੇ ਭਾਂਡੇ ਆ ਸਾਰੇ ਆਪਣੇ ਬੈੱਡ ਦੇ ਵਿੱਚ ਪਜਾ ਦਿਓ, ਤੇ ਗੁਰੂ ਘਰ ਤੇ ਜਿਹੜੇ ਚਾਲੀ ਥਾਲ ਚਾਲੀ ਚਮਚੇ ਵੀ ਉਹਨਾਂ ਨਾਲ ਆਪਣਾ ਕਰਿਓ ਲੋਟ ਫੁੱਟ।
ਹੂੰ।
ਇਹਨਾਂ ਨੇ ਗੋਲ ਥਾਲ ਵੀ ਵਿੱਚ ਫਸਾਤੇ। ਜਾ ਚੱਲ ਤੂੰ ਉੱਧਰ।
ਓਕੇ।
ਭੈਣ ਪਹੁੰਚ ਗਈ ਜੀ ਸਾਡੀ, ਬੁਲਾ ਦੇ ਭੈਣ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂ, ਦੀਦੀ ਨੂੰ ਕਹਿ ਚੱਲ।
ਬੂਆ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਫਾਈਨਲੀ ਪਹੁੰਚ ਗਏ ਤੁਸੀਂ ਛੇਤੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਦੀਦੀ। ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਆ? ਹਾਂਜੀ ਹਾਂਜੀ।
ਮੈਂ ਕਹੀ ਕਿ ਫੜਾ ਦੇ ਪਾ ਦੇ।
ਠੀਕ ਹੈ।
ਸੰਦੀਪ ਕਿਹੜਾ ਚੱਕਰਾਂ 'ਚ ਫਸੀ ਵੀ ਆ?
ਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾ ਭਾਬੀ ਕਿਵੇਂ?
ਬਸ ਵਧੀਆ, ਤੁਸੀਂ ਸੁਣਾਓ?
ਓ ਰੀਤ,
ਰੀਤ ਉਹਨਾਂ ਨੂੰ ਮੈਂ ਤਿਆਰ ਕਰਦੀ ਸੀ, ਮੈਂ ਮੈਂ ਕਿਹਾ ਵੀ ਬੂਆ ਨੇ ਆਉਣਾ, ਸੋਹਣੇ ਬਣ ਜਾਓ।
ਆ ਜਾ ਆ ਜਾ ਆ ਜਾ ਆ ਜਾ ਆ ਜਾ।
ਇਹ ਰਹਿ ਜੂਗੀ ਸੋਹਣੀ, ਮੈਨੂੰ ਲੱਗਦਾ ਤਾਂ ਹੈ ਨਹੀਂ ਇਹ।
ਬਸ ਮੇਰਾ ਤਾਂ ਇੱਕ ਵਾਰ ਫਰਜ਼ ਆ, ਉਹ ਪੂਰਾ ਕਰਨਾ ਮੈਂ।
ਹਾਂ,
ਰਹੂਗੀ।
ਬੂਆ ਆਪੇ ਸਾਂਭੂਗੀ ਹੁਣ।
ਹਾਂ,
ਬੂਆ ਕਹਿੰਦੀ ਮੈਨੂੰ ਮੇਰੀ ਡਿਊਟੀ ਲਾ ਦਿਓ ਕਿਤੇ, ਤੁਸੀਂ ਕਹਿੰਦੇ ਬੂਆ ਸਾਂਭੂਗੀ ਕੁੜੀ ਨੂੰ, ਤੁਸੀਂ ਨਾ ਸਾਂਭਿਓ।
ਲੈ ਬੂਆ ਦਾ ਬੂਆ ਦਾ ਮੇਨ ਹੱਕ ਆਪਣੇ ਭਤੀਜੇ ਸਾਂਭਣੇ, ਭਤੀਜੇ ਭਤੀਜੀਆਂ।
ਆ ਜਾ ਆ ਜਾ ਆ ਜਾ, ਪਾਣੀ ਕਰੀਏ ਆ ਜਾ।
ਹਾਂ
ਜਾਓ,
ਇਹ ਚਲੋ ਮੱਥਾ ਟੇਕਣਾ, ਵੀਰ ਜੀ ਬੁਲਾਉਂਦੇ ਤੁਹਾਨੂੰ ਅੱਗੇ।
ਚਲੋ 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 ਚਲੋ।
ਚਲੋ। ਓਏ ਓਏ, ਬੂਜੀ ਆ ਗਈ ਕਿਸੇ ਦੀ, ਬੂਜੀ ਨੂੰ ਭਾਰੀ ਤਾਂ ਕਰੀ ਨਹੀਂ ਨਾ, ਇਹ ਜਦੋਂ ਸੰਗ ਜਾਂਦੀ ਹੈ।
ਹਾਂ, ਹੌਲੀ ਹੌਲੀ ਸੰਗ ਖੁੱਲ ਜਾਣੀ ਇਹਦੀ।
ਗਏ ਵੀ
ਚਲੋ ਚਲੋ ਭੈਣ, ਚਲੋ ਥੱਲੇ ਨੂੰ ਮੱਥਾ ਟੇਕਣਾ ਆਪਾਂ ਨੇ। ਭੱਠੀ ਸ਼ੁਰੂ ਕਰੀਏ ਇੱਕ ਵਾਰ ਵਾਹਿਗੁਰੂ ਦਾ ਨਾਮ ਲੈ ਕੇ।
ਲਓ ਜੀ, ਹੋ ਗਈਆਂ ਚਾਚੀਆਂ ਤਾਈਆਂ ਇਕੱਠੀਆਂ। ਠੀਕ ਹੈ, ਭੂਆ ਵੀ ਸਾਡੀ ਲੱਗੀ ਵੀ ਆ, ਪੂਰੇ ਰੋਬ ਦੇ ਨਾਲ ਕੰਮ ਕਰਾ ਰਹੀ ਹੈ। ਜਿੱਥੇ ਮੜੀ ਜੀ ਠੰਡੀਆਂ ਜਿਹੀਆਂ ਹੋ ਜਾਂਦੀਆਂ, ਭੂਆ ਜਦੋਂ ਝਿੜਕੀ ਦੇ ਕੇ ਕਹਿ ਦਿੰਦੀ ਆ, ਕਰੋ ਭਾਈ ਕੰਮ। ਠੀਕ ਹੈ ਭੂਆ?
ਮੈਨੂੰ ਇਸ ਟਾਈਮ ਤਾਂ ਐਂ ਲੱਗਦਾ ਵੀ ਮੰਮੀ ਝਿੜਕੀ ਦਿੰਦੀ ਹੈ ਤੇਰੀ
ਅੱਛਾ, ਉਹ ਹਾਂ,
ਮੰਮੀ ਬੈਠੀ ਅੱਜ ਕੁਰਸੀ ਤੇ।
ਕੁਰਸੀ ਤੇ, ਵੀ ਕਹਿੰਦੀ ਮੇਰੀ ਕੁੜੀ ਦਾ ਵਿਆਹ, ਛੇਤੀ ਛੇਤੀ ਕੰਮ ਕਰ ਲੋ।
ਹੂੰ ਨਾ ਭਾਈ, ਤਾਈ ਦਾ ਜ਼ਿਆਦਾ ਡਰ ਚਾਹੀਦਾ। ਤਾਈ ਵੀ ਬੈਠੀ ਹੈ ਇੱਧਰ ਵਿੱਚ ਸਾਡੀ। ਸਤਿ ਸ੍ਰੀ ਅਕਾਲ ਬੁਲਾ ਦੋ ਸਾਰੀ ਜਣੀਆਂ ਇਕੱਠੀਆਂ
ਸਤਿ
ਸਤਿ ਸ੍ਰੀ ਅਕਾਲ
ਫਿਰ।
ਸ਼੍ਰੀ ਅਕਾਲ ਜੀ।
ਜੀ।
ਹਾਂ, ਮੈਂ ਕਹਿੰਦੀ ਅੱਜ
ਹਾਂਜੀ, ਰੋਟੀ ਬਣ ਗਈ ਜੀ? ਠੀਕ ਹੈ।
ਲਿਆਉਨੇ ਆ ਭਾਈ ਜੀ, ਲਿਆਉਨੇ ਆ।
ਮਹਿਕ, ਉਰੇ ਆ ਮੇਰਾ ਪੁੱਤ।
ਅੱਛਾ, ਇੱਕ ਬੰਦੇ ਨੂੰ ਦੇ ਦਿੰਦੇ ਰੋਟੀ ਫਿਰ। ਹੂੰ, ਤੁਸੀਂ ਪਾ ਕੇ ਦੇ ਦਿਓ।
ਚੱਲ ਤੁਸੀਂ ਦੇ ਦਿਓ ਫਿਰ ਪਾ ਕੇ, ਦਾਲ ਵੀ ਉਰੀ ਪਈ ਹੈ। ਅੰਬ ਦਾ ਚਾਰ।
ਭਾਂਡੇ ਉਰੀ ਰੱਖ ਲਓ ਸਾਰੇ, ਉਹ ਵੀ ਜਿਹੜੇ ਮ- ਪਾਣੀ ਪੂਣੀ ਦੀਆਂ ਬਾਲਟੀਆਂ ਫਿਰ ਐਡੀ ਦੂਰ ਨੂੰ ਕਿੱਕਣ ਜਾਈ ਜਾਂਦੇ ਆ, ਤੁਸੀਂ ਇੱਥੇ ਹੀ ਰੱਖ ਲਓ ਸਾਰਾ ਸਮਾਨ।
ਹਾਂ ਹਾਂ, ਨਾ ਵੀ ਪਾਣੀ ਵੀ ਲਿਆਇਓ।
ਇਹ ਵੀ ਗੱਲ। ਹੂੰ,
ਉਹਨੂੰ ਕਹਦੇ ਵੀ ਕਿੱਥੇ ਹੋ ਭਾਬੀ।
ਉਹ ਭਾਬੀ ਕੱਪੜੇ ਧੋਣ ਲੱਗ ਗਈ।
ਉਹ ਵੀ ਕੰਮ ਕਰ ਰਹੀ ਹੈ ਵਿਚਾਰੀ, ਕਿਆ ਕਰੇ, ਉਹ ਵੀ ਵਿਹਲੀ ਨਹੀਂ ਹੈਗੀ।
ਮੈਂ ਉਹਨੂੰ ਐ ਕਿਹਾ ਤਾਂ ਵੀ ਰੋਟੀ ਤਾਂ ਅਸੀਂ ਸਾਂਭ ਲਾਂਗੇ, ਤੂੰ ਉੱਪਰਲਾ ਸਾਂਭ ਲਿਆ ਕਰੀ।
ਹੂੰ, ਅੱਛਾ।
ਕੱਪੜੇ ਨਿਕਲੇ ਅੱਜ ਕੁਛ।
ਸਾਡੇ ਵੀ ਉਹ ਬਣੇ ਇੱਕ ਦੇ।
ਨਹੀਂ, ਇੱਕ ਇੱਕ ਤਾਂ ਕੱਲ ਦਾ ਹੋ ਗਿਆ ਗਿਆ ਦਾ। ਮੇਰੇ ਬਹੁਤ ਹੋਏ ਵੇ, ਤਾਰਾਂ ਭਰ ਗਈ ਇੱਧਰ, ਅੰਦਰ ਵਾਲੀ ਤਾਰ, ਬਾਹਰ ਵਾਲੀ ਭਰ ਗਈ, ਚਾਦਰਾਂ ਧੋਈਆਂ ਦੋ ਤਿੰਨ। ਹਾਂ।
ਮੈਂ ਤਾਂ ਆਪ ਹੁਣ ਉਹੀ ਸੋਚਦੀ ਹਾਂ ਵੀ ਸਿਖਰ ਰੱਸੀ ਬਣਾ ਲੈਂਦੇ ਆ, ਕੱਪੜੇ ਧੋਤੇ ਬਿਨਾਂ ਤਾਂ ਸਰਨਾ ਨਹੀਂ ਹਨਾ।
ਹਾਂ ਹਾਂ। ਤੇ ਭਾਈ ਹੈ ਕੱਲ ਵੀ ਇੱਕ ਇੱਕ
ਨਹੀਂ ਫਿਰ ਵਿਆਹ ਵਾਲੇ ਦਿਨ ਵੀ ਕੱਪੜੇ ਧੋਉਂਗੇ?
ਵਿਆਹ ਵਾਲੇ ਦਿਨ ਨਹੀਂ ਧੋਈਦੇ,
ਹੋ ਗਿਆ।
ਵੀ ਮੈਂ ਤਾਂ ਹੀ ਤਾਂ ਕਹਿੰਦੀ।
ਹੁਣ ਜਿਹੜੇ ਕੱਲ ਨੂੰ ਹੋਣੇ, ਕੱਲ ਨੂੰ ਧੋ ਲੈ ਨਾਲ।
ਕੱਲ੍ਹ ਨੂੰ ਧੋਤੇ ਜਾਣਗੇ, ਪਰਸੋਂ ਨੂੰ ਧੋਤੇ ਜਾਣਗੇ।
ਕੱਲ ਤਾਂ ਹੋ ਜਾਣਗੇ। ਹਾਂ।
ਕੱਲ ਪਰਸੋਂ ਨੂੰ ਨਹੀਂ ਧੋਤੇ ਜਾਣੇ, ਕੱਲ ਕੱਲ ਨੂੰ ਧੋਤੇ ਜਾਉਂਗੇ, ਪਰਸੋਂ ਨੂੰ ਨਹੀਂ ਧੋਤੇ ਜਾਣੇ।
ਆਹੋ, ਦੋ ਦਿਨ ਦੇ ਤੇ ਚੱਲ ਕੋਈ ਨਾ, ਬੰਦਾ ਚੱਲ ਵੀ ਲੈਂਦਾ।
ਹਾਂ
ਆ ਨਹੀਂ, ਤੁਸੀਂ ਮੈਨੂੰ ਐਂ ਦੱਸੋ, ਹਰੇ ਸੂਟ ਹੈਗੀ ਕਰ ਲਈ ਪ੍ਰੈਸ ਬਰੂਸ ਹਰੇ ਸੂਟਾਂ ਨੂੰ?
ਹੈਗੇ ਆ। ਹਾਂ, ਹੈਗੇ ਆ ਤੁਸੀਂ।
ਬਸ ਠੀਕ ਆ, ਠੀਕ ਆ।
ਮਹਿੰਦੀ ਦਾ ਫੰਕਸ਼ਨ ਹੈ ਕੱਲ ਨੂੰ ਕੁੜੀ ਦਾ।
ਹੋਰ ਕਿਆ, ਹਰੇ ਸੂਟ ਪਾ ਕੇ ਆਉਣਾ ਤੁਸੀਂ, ਤੁਹਾਨੂੰ ਮੈਂ ਦੱਸਤਾ। ਨਹੀਂ ਕੋਈ ਹਰੀ ਹਰੀ ਲੀਰ ਚੱਕ ਲਿਆਇਓ ਜੇ ਸੂਟ ਨਾ ਹੋਇਆ।
ਹੈਗਾ ਪਰ ਹੈਗਾ ਪੁਰਾਣਾ ਹੀ ਆ।
ਆ
ਕੋਈ ਨਾ,
ਜਾਂ ਕੋਈ ਨਾ,
ਕੋਈ ਨਹੀਂ, ਫੇਰ ਕਿਆ ਹੋ ਗਿਆ।
ਹਰਾ ਰੰਗ ਚਾਹੀਦਾ।
ਪੁਰਾਣੇ ਨੂੰ ਕਿਆ ਉੱਥੇ, ਕੱਲ ਨੂੰ
ਹਾਂ
ਇਹ ਸਮਕਾ ਚਾਚੀ, ਮੇਰੀ ਗੱਲ ਸੁਣ, ਜੇ ਤੇਰਾ ਪੁਰਾਣਾ ਵੀ ਹੋਇਆ ਤਾਂ ਵੀ ਵਧੀਆ, ਜੇ ਮਹਿੰਦੀ ਮੂੰਦੀ ਲੱਗ ਗਈ ਫਿਰ ਤੂੰ ਸਾਨੂੰ ਗਾਲਾਂ ਨਹੀਂ ਕੱਢੂਗੀ।
ਕਿਹੜਾ ਕੋਈ ਮਿਲ ਕੇ ਹੁਣ ਆਪਾਂ ਹੀ ਆ। ਹਾਂ, ਚਾਦਰ ਵੀ ਮੰਗਾ ਲਾ, ਰੋਟੀਆਂ ਮੈਂ ਕਿਹਾ ਉਹ ਚ ਰੱਖ ਲਈਏ।
ਜੈਸਮੀਨ ਪੁੱਤ, ਮਹਿਕ, ਅੰਦਰ ਨਾ ਸੁਨੇਹਾ ਲਾ ਕੇ ਟਾਪੇ 'ਚ ਸਾਨੂੰ ਚਾਦਰ ਰੱਖ ਕੇ ਦੇ ਦੋ।
ਤੇ ਮੈਂ ਕਹਿਣਾ ਕਿ ਨਹੀਂ ਆਇਆ।
ਇਹ ਬਿਮਾਰ ਆ ਹਨਾ,
ਕੋਈ ਨਹੀਂ, ਚੱਲ। ਕਹਿੰਦਾ ਮੇਰਾ ਸਰੀਰ ਹੀ, ਮੈਂ ਇਹਨੂੰ ਕਹਿੰਦੀ ਤੀ ਰੋਟੀ ਖਾ ਲੈ, ਕਹਿੰਦਾ ਮੇਰਾ ਸਰੀਰ ਨਹੀਂ ਠੀਕ ਹੈਗਾ।
ਸ਼ਾਮ ਨੂੰ ਨਾ ਕੇ ਪੈ ਜਵੇ, ਨਾਲੇ ਠਾਉ ਨਹੀਂ, ਹਵਾ ਨਹੀਂ ਲੱਗੂਗੀ।
ਹਾਂ।
ਮੈਂ ਚਲਾ ਦੂੰਗੀ, ਉਹ ਨਹਾ ਲਵੇ।
ਹੁਣ ਜਿਵੇਂ ਠੰਡ ਜੀ ਲੱਗੀ ਵੀ ਹੈ ਨਾ, ਤੂੰ ਵੀ ਇਹਨੂੰ ਠੰਡ ਜੀ ਲੱਗੀ ਵੀ ਹੈ।
ਹਾਂ, ਜਲਾ ਦੇ। ਅੰਦਰ ਹੀ ਉੱਥੇ ਬਾਥਰੂਮ ਤੇ ਨਹਾ ਲਵੇ।
ਹੂੰ,
ਚੁੰਨੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ।
ਹੋਰ ਕਿਆ। ਹਲੇ ਇਹ ਟੈਂਟ ਵਾਲੇ ਭਾਈ ਕਹਿੰਦੇ ਪਤਾ ਨਹੀਂ ਅਸੀਂ ਥੋੜਾ ਮਾਰਨਾ ਪਹਿਲਾਂ, ਤਾਂ ਮਾਰਨਾ ਪਹਿਲਾਂ ਸ਼ਗਨ ਵਿਹਾਰ ਕਰੋ, ਮੱਥਾ ਟੇਕੋ।
ਹਾਂ, ਫਿਰ ਹੁੰਦਾ ਹੀ ਆ, ਉਹਨਾਂ ਨੂੰ ਵੀ ਇਹੀ ਮੌਕਾ ਹੁੰਦਾ।
ਇਹਨਾਂ ਦਾ ਵੀ ਮੱਥਾ ਟੇਕਣਾ ਪੈਂਦਾ ਹੈ।
ਹਾਂ, ਇਹਨਾਂ ਦਾ ਮੱਥਾ ਟੇਕਣਾ ਹੁਣ।
ਤਾਈ ਉਹਨਾਂ ਨੂੰ ਵੀ ਇਹੀ ਟਾਈਮ ਆ।
ਹੋਰ ਕਿਆ, ਬਈ ਥੋੜਾ ਵੀ ਕਿਤੇ ਟੈਂਟ ਗੱਡਣਾ ਹੈ।
ਪਾਪਾ ਨੂੰ ਕਹਿ ਕੇ।
ਨਹੀਂ, ਉਹ ਚਾਚੇ ਨਾਲ ਗੱਲ ਹੋਈ ਵੀ ਆ, ਉਹ ਲੱਗਿਆ ਵਾ ਵਿਚਾਰਾ ਸੈੱਟ ਕਰਨ ਚਾਚਾ।
ਅੱਛਾ ਅੱਛਾ।
ਹੁਣ ਚਾਚਾ ਵਿਚਾਰਾ ਮੇਰਾ ਕਿਆ ਕਰੇ, ਕਿਤੇ ਨੂੰ ਆ ਕੋਈ ਤੈਨੂੰ ਫਸਿਆ ਵਾ ਆ।
ਉਹਦੀ ਜਾਨ ਇੱਕ ਪਾਸੇ ਨਹੀਂ ਹੈਗੀ। ਪਾਪਾ ਤੇ ਵੀ ਗਾਲਾਂ ਖਾਂਦਾ ਹੈ, ਮਾਸੀ ਨਾਲ ਤੇ ਵੀ ਝਿੜਕਾ ਖਾ ਲੈਂਦਾ, ਆਪ ਵੀ ਕੱਢ ਲੈਂਦਾ ਹੈ, ਆਪ ਨੂੰ ਆਪਣੇ ਆਪ ਨੂੰ ਵੀ ਕੋਸ ਲੈਂਦਾ ਹੈ, ਸਭ ਨੂੰ ਇਹ ਕਰੀ ਜਾਂਦਾ ਵਿਚਾਰਾ
ਸੰਦੀਪ ਦੀਆਂ ਰੋਟੀਆਂ ਰੜੀਆਂ ਦੇਖੋ।
ਇਹ ਪਹਿਲਾਂ ਵਾਲੀਆਂ ਤੀਆਂ ਨਾ,
ਉਹ।
ਸੰਦੀਪ ਦੀਆਂ ਰੋਟੀਆਂ ਰੜੀਆਂ ਹੋਈ।
ਫਿਰ ਐਂਡ ਤੇ ਸੁੱਕ ਗਈਆਂ ਹੁਣ।
ਵਧੀਆ ਨਹੀਂ ਕੱਚੀਆਂ ਸੀ।
ਟਾਮੀ ਹੈਗਾ ਆਪਣਾ ਜਿੰਦਾਬਾਦ।
ਹਾਂ, ਪੇਕੇ ਵਾਲੇ ਨੂੰ ਖਵਾਈ ਆਪਣੇ।
ਕੋਈ ਨਾ।
ਇਹਦੀ ਘੱਗਰੀ ਸਵਾਉਣੀ ਦਿੱਤੀ ਉਹਨਾਂ ਨੇ ਹਨਾ, ਚੰਗਾ ਸਹੁਰੇ ਨੇ।
ਹਾਂ, ਚਮਕੌਰ ਵਾਲਿਆਂ ਨੇ ਨਾਨਕੇ ਘੱਗਰੀ ਲੈ ਕੇ ਆਉਂਦੇ ਨੇ ਕੁੱਤੇ ਦੀ।
ਕੁੱਤੇ ਨੂੰ ਕੋਈ ਗਰੀ ਨਹੀਂ ਲੈ ਕੇ ਆਉਂਦੇ ਹੁੰਦੇ ਨਾਨਕੇ।
ਉਦਣ ਮੈਂ
ਕਿਆ
ਕਿਆ ਚੀਜ਼ ਆ?
ਭਾ ਉਹਨੂੰ ਕਿ ਭਾਬੀ ਨੂੰ ਕਹਿੰਦਾ, ਮੈਂ ਕਿਹਾ ਇਹਦੀ ਕੁੱਤੇ ਦੀ ਘੱਗਰੀ ਆਵੇ ਤੇ ਸਾਰੇ ਟੱਬਰ ਨੂੰ ਮੰਨਿਆ ਵੀ
ਟਾਪੇ ਵਾਸਤੇ ਚਾਦਰ ਮੰਗ ਰਿਹਾ, ਗਾਜਰਾਂ
ਚਾਰ
ਟੱਬਰ ਦਾ ਬੰਦਾ ਹੈ।
ਕਹਿੰਦੀ।
ਹਿੱਲ ਗਏ ਉਹ ਵੀ ਉੱਪਰ
ਇਹ ਕਹਿੰਦੀ
ਪਾਉਂਦੇ ਸੀ
ਗਾਜਰਾਂ ਹੀ ਕਹਿੰਦਾ
ਕਹਿੰਦੇ ਤਾਂ ਮੈਂ ਕਿ
ਅੱਗੇ ਨਾਨਕੇ।
ਚਾਦਰ
ਚਾਦਰਾਂ, ਉਹ ਕਹਿੰਦੀ ਗਾਜਰਾਂ ਕਹਿੰਦਾ ਮੈਂ ਕਹਿੰਦੀ
ਉਹਨੇ ਰੱਖਿਆ ਹੁੰਦਾ ਹੋਣਾ, ਉਹਨੂੰ ਵੀ ਪਾਉਂਦੇ
ਗਾਜਰਾਂ ਲੈ।
ਆ ਦੇ ਆਉਂਦੀ।
ਰੱਖਿਆ ਵਾ, ਉਹ ਕੁੱਤੇ ਦੇ। ਹਾਂਜੀ ਹਾਂਜੀ, ਪਾਉਂਦੇ ਨੇ।
ਇਹ ਮੈਂ ਕੀ ਕਹਿੰਦਾ ਗਾਜਰਾਂ ਦਿਓ, ਮੈਂ ਕਿਹਾ ਗਾਜਰਾਂ ਕਿੱਥੇ ਆ ਉਹਦੇ?
ਨਹੀਂ, ਬ- ਉੱਪਰ ਇਹਦੇ ਵੀ ਪਾਉਂਦੇ ਸੀ ਅੱਗੇ ਤਾਂ। ਇੱਥੇ ਪਹਿਲੀ ਵਾਰੀ ਸੁਣਿਆ।
ਆ ਲੈ ਦੇਖ ਲੋ, ਆ ਕਰਾ ਲੋ ਕੰਮ ਤੇ।
ਥੱਲੇ ਹੀ ਆ।
ਕਿਆ ਹੋ ਗਿਆ?
ਉਹ ਕਹਿੰਦਾ ਮਾਸੀ ਚਾਤਾ ਹੀ ਚਾਚਰ ਚਾਦਰਾਂ ਕਿੱਥੇ ਆ? ਆਪ ਕਹਿੰਦੀ ਗਾਜਰਾਂ ਕਿੱਥੇ ਹੈ ਨਹੀਂ ਨੀਚੇ।
ਗਾਜਰ ਕਿਹਾ ਉਹਨੇ ਮੈਨੂੰ ਫਿਰ ਵੀ।
ਉਹ ਮੰਨੂ ਵੀ ਤਾਂ ਹੁਣ ਖੜਾ ਗਾਜਰਾਂ ਹੀ ਪੁੱਛਦਾ ਹੈ।
ਹਾਂ।
ਆ ਸੁਣਿਆ ਨਹੀਂ ਉਹਨਾਂ ਨੂੰ, ਸੁਣਿਆ ਨਹੀਂ ਹੋਣਾ।
ਅੱਛਾ ਜੀ, ਦੋ ਰੋਟੀਆਂ ਰੱਖਣੀਆਂ, ਦਾਲ ਰੱਖਣੀ।
ਹੂੰ
ਸਬਜ਼ੀ, ਦੋ ਰੋਟੀਆਂ, ਇੱਕ ਭਾਈ ਨੇ ਖਾਣੀ ਸਬਜ਼ੀ ਜਿਹੜੀ ਦਾਲ।
ਦਾਲ ਆ ਹੁਣ ਪਾਤੀ ਸੋਹਣੀ
ਦਾਲ ਬਣਾਤੀ।
ਘੜੀ ਨੂੰ ਬੈਠ।
ਹਾਂ
ਹੋਰ ਪਰੌਂਠੇ ਪਹਿਲਾਂ ਉਹ ਆਇਆ ਲੇਟ ਹੁਣ ਮੈਨੂੰ ਲੱਗਦਾ। ਅਸੀਂ ਪੰਜ ਹਲਵਾਈਆਂ ਤੋਂ ਖਿਲਾਤੀ ਸੀ।
ਹਾਂ, ਫਿਰ ਘਰ ਬਾਈ ਤੇ ਬਾਈ ਰੱਜ ਕੇ ਖਾ ਲੈਣ ਦੋ ਰੋਟੀਆਂ ਖਵਾਉਣਾ ਤੇ
ਚੱਲ ਕੋਈ ਨੀ ਕੋਈ ਨੀ। ਆਹ ਦੁਪਹਿਰ ਦੀ ਦੁਪਹਿਰ ਦੀ ਬਣ ਰਹੀ ਹੈ ਨਾ।
ਐ ਨਾ ਵੀ ਰੋਟੀ ਖਾ ਕੇ ਕੋਈ ਕੰਮ ਨਹੀਂ। ਹਾਂਜੀ, ਦੁਪਹਿਰ ਦੀ ਰੋਟੀ ਦੁਪਹਿਰੇ ਬਾਰਾਂ ਹੀ ਵੱਜ ਗਏ ਹੋਣੇ, ਬਾਰਾਂ ਸਾਢੇ ਬਾਰਾਂ ਦਾ।
ਦੁਪਹਿਰੇ ਹੀ ਆ। ਹਾਂ।
ਹਾਂ, ਹੋ ਗਏ ਹੋਣੇ ਦੀਦੀ, ਗਿਆਰਾਂ ਕੁ ਵਜੇ ਲੱਗੀਆਂ ਤੀਆਂ।
ਇੰਨਾ ਕੁ ਟਾਈਮ, ਇੰਨਾ ਕੁ ਟਾਈਮ ਤਾਂ ਹੋ ਗਿਆ।
ਮੈਂ- ਤੁਸੀਂ ਲੋਈਆ ਕਰਦੇ, ਛੋਟੀ ਮਾਂ ਲੋਈਆ ਵੀ ਨਹੀਂ ਕਰਦੀ।
ਦਾਲ ਨੂੰ ਤੜਕਾ ਗਿਆਰਾਂ ਕੁ ਵਜੇ ਲਾਇਆ।
ਆਇਓ ਬੇਲ ਕੇ ਬਹੁਤ ਸੋਹਣੀ ਰੋਟੀ ਬਣਾ ਦਿੰਦੀ ਆ ਛੋਟੀ ਮਾਂ
ਬਾਰਾਂ ਪੱਚੀ ਹੋ ਗਏ।
ਚੱਲ ਕੋਈ
ਬਾਰਾਂ ਪੱਚੀ।
ਸਾਡੀ ਤਾਈ ਜਾਨ। ਹਮ। ਤੇ ਇੱਧਰ ਵੀ ਜੀ ਹਲਵਾਈਆਂ ਦਾ ਕੰਮ ਪੂਰਾ ਜੋਰਾਂ ਸ਼ੋਰਾਂ ਦੇ ਨਾਲ ਚੱਲਦਾ, ਠੀਕ ਆ। ਅਚਾਰ ਚੋਰ, ਅਚਾਰ ਚੋਰ, ਅਚਾਰ ਚੋਰ। ਅੰਕਲ ਜੀ ਤੁਸੀਂ ਇਹਦੇ ਪਰ ਕਾਹਤੇ ਰੱਖਦੇ ਆ?
ਕੋਈ ਨਹੀਂ ਕੁਛ ਨਹੀਂ ਹੁੰਦਾ।
ਨਹੀਂ ਨਹੀਂ, ਆ ਢੱਕਣ ਪਰ ਰੱਖ ਲਓ, ਜਿਹੜਾ ਤੁਹਾਡੇ ਹੱਥ 'ਚ ਤਾਂ ਢੱਕਣ ਪਿਆ ਹੈ। ਹਾਂ, ਇਹਨਾਂ ਪਰ ਰੱਖ ਲਓ ਬੇਸ਼ੱਕ। ਆ ਗਏ ਇੱਧਰ ਚਾਚੂ ਵੀ।
ਉਹਨਾਂ ਨੇ ਹਰੀ ਹਰੀ ਗੁੱਸਾ ਕਰ ਰੱਖਿਆ
ਹਰੀ ਵਾਲੀ ਭਾਬੀ, ਉਹ ਹਰੀ ਵਾਲੀ ਭਾਬੀ, ਆਟਾ ਗੁੰਨਣ ਨੂੰ ਕਹਿੰਦੀਆਂ ਤੈਨੂੰ ਤੇਰੀਆਂ। ਆਹ
ਆਜੋ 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 ਆਜੋ।
ਉੱਪਰ ਕਿਆ ਡੈਕੋਰੇਸ਼ਨ ਬਣ ਗਈ ਹੈ ਨਾ ਗੱਲਬਾਤ।
ਵਧੀਆ ਬਣ ਗਈ, ਵਧੀਆ ਲੱਗ ਗਈ।
ਚੁੰਨੀਆਂ ਘੱਟ ਨਹੀਂ ਹੈਗੀਆਂ, ਇੱਕ ਚੁੰਨੀ ਉਹ ਉੱਥੋਂ ਨੂੰ ਹੋਰ ਪੈਣੀ ਸੀ ਸਾਥ, ਉਹਨੂੰ ਉਹ ਖੁੰਝੇ ਚਲਾ ਦੋ, ਉੱਥੋਂ ਨੂੰ ਇੱਕ ਵਿਚਾਲੇ ਨੂੰ ਹੋਰ ਪਾ ਦਿਓ।
ਜਿਹੜੀਆਂ ਦੋ ਦੇ ਨਾਲ ਹੈ, ਇੱਕ ਖੂੰਜੇ 'ਚ ਹੋਰ ਲਾ ਦੇ ਵੀਰੇ।
ਹਾਂ ਹਾਂ।
ਹੂੰ ਕਿਆ ਜੀ ਤੁਸੀਂ ਕੀ ਕਹਿੰਦੇ ਹੋ? ਪ੍ਰਸ਼ਾਦਾ ਆ ਰਿਹਾ ਹੈ, ਟੈਨਸ਼ਨ ਕਾਹਦੀ ਲੈਂਦੇ ਹੋ?
ਜੈਸਮੀਨ ਮੇਰੇ ਕਿਹਨੂੰ ਕਰੀ ਕੈਮਰਾ।
ਹਾਂਜੀ।
ਨੌ ਵਜੇ ਦਾ ਪ੍ਰਸ਼ਾਦਾ ਆਇਆ ਪਿਆ ਉੱਥੇ, ਉਹ ਉੱਕਣੀ ਪਿਆ। ਹੁਣ ਤੈਨੂੰ ਵੀਡੀਓ ਦੇ ਵਿੱਚ ਕਹਿੰਦਾ ਪ੍ਰਸ਼ਾਦਾ, ਨਾਲੇ ਇਹਨੂੰ ਮੈਂ ਪਹਿਲਾਂ ਕਹਿ ਕੇ ਗਿਆ ਵੀ ਕੰਮ ਕਾਹਦੇ ਵਾਸਤੇ ਕਰਦੇ ਆ।
ਨਹੀਂ, ਇਹ ਗੱਲ ਮੇਰੀ ਗੱਲ ਦਾ ਤੁਸੀਂ ਵੀ ਜਵਾਬ ਦਿਓ ਜੀ, ਵੀ ਆਪਾਂ ਜਿਹੜਾ ਵੀ ਕਾਰੋਬਾਰ ਕਰਦੇ, ਚਾਹੇ ਹਲਵਾਈ ਹੈ, ਚਾਹੇ ਅਸੀਂ ਕੋਈ ਮਿਹਨਤ ਕਰਦੇ ਹਾਂ, ਉਹ ਕਰਦੇ ਆਪਾਂ ਸਿਰਫ ਦੋ ਪ੍ਰਸ਼ਾਦੇ ਛਕਣ ਵਾਸਤੇ।
ਹੂੰ।
ਦੋ ਘੰਟੇ ਹੋ ਗਏ ਜੀ, ਉਹ ਪਰੌਂਠੇ ਆਏ ਪਏ ਆ। ਇਹਨੂੰ ਮੈਂ ਪਹਿਲਾਂ ਕਹਿ ਗਿਆ, ਹੁਣ ਇਹ ਵੀਡੀਓ ਦੇ ਵਿੱਚ ਕਹਿੰਦਾ ਪ੍ਰਸ਼ਾਦਾ।
ਮਹਾਰਾਜ, ਮੈਨੂੰ ਪਰੌਂਠੇ ਨਹੀਂ ਚੰਗੇ ਲੱਗਦੇ।
ਹਾਂ ਪ੍ਰਸ਼ਾਦ, ਹੁਣ ਉਹ ਪਰੌਂਠੇ ਕਿਹਨੇ ਖਾਣੇ ਫਿਰ? ਜਦ ਤਾਂ ਜਦੇ ਸਵੇਰੇ ਮੂੰਹ ਕਹਿੰਦਾ ਪਰੌਂਠੇ ਹੀ ਬਣਾ ਲਿਓ, ਪਰੌਂਠੇ ਹੀ ਹਾਜ਼ਰੀ ਦੇ ਵਿੱਚ। ਹੁਣ ਪਰੌਂਠੇ ਚੰਗੇ ਨਹੀਂ ਲੱਗਦੇ ਇਹਨੂੰ।
ਇਹ ਕੰਮ ਗਲਤ ਆ ਤੁਹਾਡੀ, ਕਹਿੰਦੇ ਰੁੱਖੀ ਮਿੱਸੀ ਜਿਹੜੀ ਮਿਲਦੀ ਖਾ ਲੈਣੀ ਚਾਹੀਦੀ ਆ।
ਜਿਹੜਾ ਕੰਮ ਆ ਮੇਰਾ,
ਨਾ ਨਾ
ਤੁਸੀਂ ਸਾਨੂੰ ਇਹ ਗੱਲ ਦੱਸਣੀ ਚਾਹੀਦੀ ਆ ਵੀ ਇੰਨੇ ਨਿਆਣੇ ਆਏ ਨਾ ਕਿਆ ਕਰੋ, ਫਲਾਣੀ ਚੀਜ਼ ਨਹੀਂ ਖਾਣੀ, ਢਿਮਕੀ ਚੀਜ਼।
ਨਹੀਂ ਨਹੀਂ, ਜਿਹੜਾ ਮੇਰਾ ਕੰਮ ਆ ਉਹ ਮੈਂ ਵਿਚਾਲੇ ਛੱਡ ਦਿੰਦਾ, ਚਾਹ ਨਹੀਂ ਠੰਡੀ ਹੋ ਜਾਣੀ ਸੀ।
ਨਹੀਂ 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 ਉਹ ਯਾਰ ਕੰਮ ਤੇਰੀ ਜਗ੍ਹਾ।
ਰੋਟੀ ਖਾਣ ਪਿੱਛੇ ਤੁਸੀਂ ਕੰਮ ਕਰ ਰਹੇ ਹੋ।
ਇਹਦਾ ਮਤਲਬ ਜਿਹੜੇ ਤੂੰ ਨਾਲ ਬੰਦੇ ਲੈ ਕੇ ਆਇਆ ਬਾਜੀ, ਉਹ ਹਲਵਾਈ ਨਹੀਂ ਹੈਗੇ, ਉਹ ਹੈਗੇ ਟਾਈਮ ਪਾਸ ਕਰਨ ਹੈ।
ਬਸ ਆਹੀ ਗੱਲ ਕਹਿਣੀ ਆ।
ਉਹ ਫਿਰ ਆਹੀ ਕਹਿ ਸਕਦਾ ਵੀ ਉਹਨਾਂ ਨੂੰ ਝਰਨੀ ਨਹੀਂ ਫੜਾ ਸਕਿਆ ਇਹ।
ਚਲੋ
ਸਾਡੇ ਕੋਲ ਤਾਂ ਹਰੇਕ ਗੱਲ ਦਾ ਜਵਾਬ ਹੈ, ਸਾਡਾ ਤਾਂ ਕੰਮ ਬੋਲਣਾ ਵੀਡੀਓ ਦੇ ਵਿੱਚ, ਅਸੀਂ ਅਸੀਂ ਬੋਲੀ ਜਾਣਾ ਆਪਣਾ।
ਨਹੀਂ ਬਸ ਚਾਚੂ, ਨਹੀਂ ਚਾਚੂ, ਹੁਣ ਤੁਸੀਂ ਅੰਕਲ ਨੂੰ ਕੁਛ ਨਹੀਂ ਕਹਿਣਾ, ਬਸ ਠੀਕ ਆ।
ਚੱਲ ਠੀਕ ਹੈ, ਮੇਰੀ ਧੀ ਨੇ ਕਹਿਤਾ ਤੇ ਬਿੱਲ ਪਾਸ ਆ।
ਹਾਂ, ਕੁਛ ਨਹੀਂ ਕਹਿਣਾ ਅੰਕਲ ਨੂੰ ਹੁਣ ਤੁਸੀਂ।
ਇਹਨੂੰ ਗਰਮ ਪ੍ਰਸ਼ਾਦੇ ਲਿਆ ਤਾ, ਉਹ ਵੀ ਪਿਆ, ਜੇ ਪਰੌਂਠੇ ਖਾਣੇ ਪਰੌਂਠੇ ਵੀ ਖਾ ਸਕਦਾ, ਕੋਈ ਚੱਕਰ ਨਹੀਂ ਹੈਗਾ।
ਰੋਟੀ ਵੀ ਬਣ ਗਈ, ਆ ਜਾਓ।
ਚਲੋ ਮੈਂ ਮਿਲਦਾ ਜੀ ਤੁਹਾਨੂੰ ਥੋੜ੍ਹੀ ਦੇਰ ਤੱਕ, ਮੈਂ ਉਧਰ ਮੈਨੂੰ ਉਹ ਵੀ ਉਡੀਕਦੇ ਮੁੰਡੇ।
ਓਕੇ।
ਵਾਹਿਗੁਰੂ ਸਤਨਾਮ। ਲੈ ਫੜ ਭਾਈ ਉਸਤਾਦ, ਟੇਕ ਮੱਥਾ, ਸਿਰ ਤਾਂ ਢਕਣਾ ਨਹੀਂ ਹੈਗਾ। ਹੁਣ ਪਤਾ ਨਹੀਂ ਕਿਹੜੇ ਬਾਬੇ ਮੂਹਰੇ ਅਰਦਾਸ ਕਰਨੀ ਇਹਨੇ। ਜਿਹੜਾ ਕਹਿੰਦਾ ਘਣ ਸੂੰਬੇ ਪਰ ਘਣ ਤਾਂ ਵੱਜਣਾ ਵੀ ਪਹਿਲਾਂ ਮੱਥਾ ਟੇਕਣਾ। ਟੇਕੋ ਜੀ, ਆਓ ਗੇਰੋ ਆਪਣੀ ਦਾਲ ਹਲਦੀ ਹੁਲਦੀ ਜੀ, ਚੌਲ ਮਿੱਠਾ ਕਿੱਥੇ ਗੇਰ ਕੇ ਹੁਣ ਹੱਸੀ ਜਾਂਦੇ ਉਧਰ ਮੂੰਹ ਕਰਕੇ। ਟੇਕ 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 ਤੇਰੀ ਟੇਕ ਲੈ, ਜੋ ਕਰਨਾ ਤੂੰ ਸ਼ਗਨ ਆਪਣਾ ਇੱਥੇ ਰੱਖ ਕੇ ਜਿੱਥੇ ਉਹ ਕਰਨਾ ਆਪਣਾ ਮੱਥਾ ਟੇਕ ਹੁਣ ਵਾਹਿਗੁਰੂ ਦਾ ਨਾਮ ਲੈ ਕੇ।
ਲਿਆ ਲਾ ਗੁੱਗੇ ਬੀਜ ਨੇ ਵੀ ਲਿਆਣੇ ਅੱਜ।
ਚੱਲ ਹਾਂ, ਸਤਨਾਮ ਵਾਹਿਗੁਰੂ, ਕਰੀ ਕਿਰਪਾ ਇਹਨਾਂ ਪਰ। ਇਹਨਾਂ ਦੇ ਭਾਈ ਕੋਈ ਵੀ ਸੱਟ ਪੇਟ ਨਾ ਵੱਜੇ, ਇਹਨਾਂ ਦਾ ਟੈਂਟ ਵਧੀਆ ਰਹੇ, ਪ੍ਰੋਗਰਾਮ ਵਧੀਆ ਰਹੇ ਆਪਣਾ। ਬਸ ਚੱਲ, ਧੰਨ ਗੁਰੂ ਨਾਨਕ ਸੱਚਾ ਪਾਤਸ਼ਾਹ। ਮੈਂ ਹੀ ਅਰਦਾਸ ਕਰ ਦਿੰਦਾ ਲੈ।
ਪੰਜ ਸੌ ਇਕਵੰਜਾ ਰੁਪਏ ਦੇਗਾ ਉਹਨੂੰ।
ਅੱਛਾ, ਪੰਜ ਸੌ ਇਕਵੰਜਾ ਗਾਹਾਂ ਨੂੰ ਸਾਰੇ ਪੰਜ ਸੌ ਤੋਂ ਘੱਟ ਕੋਈ ਹੈ ਹੀ ਨਹੀਂ ਉਰੇ।
ਗਾਹਾਂ ਨੂੰ ਕਹਿੰਦੀ।
ਹੋ ਅੱਛਾ ਠੀਕ ਹੈ, ਗਾਹਾਂ ਨੂੰ ਸਹੀ।
ਪੰਜ ਸੌ ਇਕਵੰਜਾ ਜੀ। ਪੰਜ ਸੌ ਦਾ ਪੁੱਤ ਤੂੰ ਹਾਰ ਗਿਆ ਅੱਜ।
ਇਹ ਨਹੀਂ ਪਤਾ ਇਹਨਾਂ ਨੇ ਸ਼ਰਤ ਲਾਈ ਵੀ ਹੈ ਜੀ। ਕਾਹਦੀ ਸ਼ਰਤ ਲਾਈ ਹੈ?
ਕਰਾ ਲਿਆ ਤੁਸੀਂ ਮੈਨੂੰ। ਮੈਂ ਵੀ ਉੱਥੇ ਹੀ ਛੱਡਿਆ, ਉਹ ਦੇ ਲਾ ਪਿਆ ਨਾ।
ਹਾਂ, ਇਹ ਤੂੰ ਮੈਨੂੰ ਪਤਾ ਤਾਂ ਲੱਗੇ ਸ਼ਰਤ ਕਾਹਦੀ ਲੱਗੀ ਵੀ ਆ।
ਸੌ ਮੋੜ। ਇਹ ਕਹਿੰਦਾ ਮਾਲਕ ਬਰਾਬਰ ਨਹੀਂ ਕੰਮ ਕਰ ਸਕਦਾ।
ਅੱਛਾ,
ਉਹ ਉੱਥੇ ਬਰਾਬਰ ਸੁੰਬੇ ਲਾਉਂਦੇ ਆ, ਮਿਣ ਮਿਣ ਕੇ ਖੱਡੇ ਮਾਰਨੇ ਗਿਣ ਕੇ।
ਵੀ ਕਿਹੜਾ ਪਹਿਲਾਂ ਮਾਰਦਾ।
ਕਿਹੜਾ ਮਾਰਦਾ ਉਹ ਉੱਥੇ, ਕਿਹੜਾ ਪਹਿਲਾਂ ਜਾਂਦਾ।
ਠੀਕ ਹੈ। ਇੱਕ ਇੱਕ ਹੋਰ ਗੱਲ ਹੁੰਦੀ ਆ, ਹੁਣ ਇਹ ਇਹ ਢੰਗ ਹੁੰਦਾ ਕੰਮ ਕਰਾਉਣ ਦਾ।
ਉਹੀ ਆ ਵੀਰੇ ਬਸ।
ਨਾ ਨਾ ਨਾ, ਚਾਹੀਦਾ ਇੱਕੜੀ ਚੱਲਣਾ।
ਹੁਣ ਜੇ ਸ਼ਗਨ ਦੇ ਚੱਕਰ 'ਚ ਮੰਨ ਲਾ ਬੈਠੇ ਰਹਿੰਦੇ, ਇਹਨੇ ਹੁਣ ਖੱਡੇ ਮਾਰਨੇ ਸ਼ੁਰੂ ਕਰਨੇ ਤੇ ਹੁਣ ਸਾਰੇ ਭੱਜ ਗਏ।
ਹਾਂ ਹਾਂ, ਉਹਦਾ ਆਪਣਾ ਕੰਮ ਆਪਣਾ ਕੰਮ ਕਵਰ ਕਰੋ ਬਸ ਫਟਾਫਟ। ਚਲੋ ਜੀ, ਆ ਏਰੀਆ ਹੋ ਜਾਣਾ ਆਪਣਾ ਟੈਂਟ ਵਾਲਾ।
ਇੱਧਰਲੀ ਸਾਈਡ ਵੀ ਜਿਹੜਾ ਚੁੰਨੀ ਵਾਲਾ ਪ੍ਰੋਜੈਕਟ ਆ ਜੀ, ਉਹ ਵੀ ਕਵਰ ਹੋ ਚੱਲਿਆ। ਤੇ ਹਜੇ ਇਹਦੇ ਵਿੱਚ ਕਿਤੇ ਇਹਨਾਂ ਨੇ ਫੁੱਲ ਬੂਟੇ ਜਿਹੇ ਟੰਗਣੇ ਆ, ਜਿਵੇਂ ਦੂਜੀ ਸਾਈਡ ਟੰਗ ਹੋਇਆ। ਚਲੋ ਇਹਨਾਂ ਦੀ ਵੀ ਮਿਹਨਤ ਲੱਗੇ ਪਿਆ। ਇਹ ਕਹਿੰਦੇ ਅਸੀਂ ਟੌਰ ਬਣਾ ਦਿਆਂਗੇ ਮਕਾਨ ਦੀ ਪੂਰੀ ਐਨ। ਚਲੋ ਰਿਸਪੌਂਸੀਬਿਲਟੀ ਇਹਨਾਂ ਦੀ, ਆਹੀ ਕੰਮ ਦੇ ਪੈਸੇ ਲੈਣੇ ਇਹਨਾਂ ਨੇ। ਤੇ ਉੱਧਰ ਪਾਣੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਛੱਡਿਆ ਵਾ ਇਹਨਾਂ ਨੇ, ਖੁੱਲ੍ਹੇ ਹੀ ਸਾਹਮਣੇ। ਉਹ ਪਾਣੀ ਤਾਂ ਘਟਾ ਲਾ ਪੁੱਤ, ਪਾਣੀ ਕਮ ਕਰ ਲੈ ਥੋੜਾ ਸਾ। ਹਾਂ, ਮੋਟਰ ਵੀ ਚੱਲਦੀ ਆ, ਉੱਪਰ ਟੈਂਕੀ ਵੀ ਭਰੀ ਪਈ ਆ। ਇਹ ਲੱਡੂਆਂ ਵਾਸਤੇ ਚਾਣੀ ਤਿਆਰ ਹੋ ਰਹੀ ਆ। ਠੀਕ ਆ ਠੀਕ ਆ। ਜਿਹੜਾ ਬਟਣੇ ਦਾ ਸੁਨੇਹਾ ਦੇਣਾ, ਲੱਡੂ ਕਦ ਵੱਟ ਹੋਣੇ ਆ, ਆ ਕਿੰਨਾ ਟਾਈਮ ਮਾੜਾ ਜਿਹਾ ਥੋੜ੍ਹਾ ਨਾ ਵੀ ਤੂੰ ਇੱਕ ਘੰਟਾ ਹਜੇ ਪਿਆ ਨਾ।
ਆ ਮਾੜਾ ਜਿਹਾ ਹਵਾ ਲੱਗ ਲੈਣ ਦੇ। ਘੰਟਾ
ਹਾਂ, ਮੈਂ ਉਹੀ ਕਹਿੰਦਾ ਵੀ ਉਸ ਹਿਸਾਬ ਨਾਲ ਪਹਿਲਾਂ ਦੱਸ ਦੀ, ਕਿਤੇ ਹੋਵੇ ਤੂੰ ਘੰਟੇ ਤੱਕ ਸੁਨੇਹਾ ਦੇਵੇ, ਡੇਢ ਘੰਟੇ ਤੱਕ ਬੰਦੇ ਆਉਣ ਉਸ ਹਿਸਾਬ ਨਾਲ।
ਘੰਟਾ ਇੱਕ ਘੰਟਾ।
ਹਾਂ, ਇੱਕ ਘੰਟੇ ਤੱਕ ਸੁਨੇਹਾ ਲਾ ਦਾਂਗੇ ਆਪਾਂ, ਅੱਧੇ ਘੰਟੇ ਦੇ ਵਿੱਚ ਵਿੱਚ ਬੰਦੇ ਆ ਜਾਣੇ, ਸਮਝ ਲੈ ਵੀ ਤੇਰੇ ਕੋਲ ਡੇਢ ਘੰਟਾ ਹੈਗਾ ਹਜੇ।
ਹਾਂ ਹੈਗਾ।
ਹਾਂ, ਉਹ ਹਾਂ ਇਹਨੂੰ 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 ਪਾ ਕੇ ਦੋ ਆਪ ਛੋਟੂ ਨੂੰ।
ਚਾਹ ਬਣਾ ਲਓ ਘੁੱਟ ਯਾਰ।
ਚਾਹ ਤਾਂ ਤੇਰੇ ਬੰਦੇ ਕਹਿੰਦੇ ਤਾਂ ਚਾਹ ਅਸੀਂ ਆਪੇ ਬਣਾਉਂਗੇ।
ਅਸੀਂ ਆਪੇ ਆਪ ਹੋਣੀ।
ਮੈਂ ਤਾਂ ਮਾਂ ਕਿਤੇ ਉੱਧਰ ਹੀ ਕਹਿੰਦਾ ਚਾਹ ਬਣਾ ਦਿਓ।
ਉੱਧਰ ਉੱਧਰ ਕਹਿੰਦੇ।
ਹਾਂ, ਚਾਹ ਹੁਣ ਤਾਂ ਮੈਂ ਅੱਗੇ ਤਾਂ ਹਲਵਾਈਆਂ ਕੋਲ ਚਾਹ ਚੂ ਪੀ ਜਾਂਦਾ ਤਾਂ ਹੁਣ ਨਹੀਂ, ਨਾ ਚੂਹ ਨਾ ਚਾਹ, ਦੋ ਚੀਜ਼ਾਂ ਬੰਦ। ਅੱਗੇ ਤਾਂ ਹਲਵਾਈਆਂ ਦਾ ਅਸੀਂ ਫਾਇਦਾ ਚੱਕ ਲੈਂਦੇ ਹੁੰਦੇ ਤੇ ਹੁਣ ਮਹਾਰਾਜ ਨੇ ਥੋੜ੍ਹੇ ਜਿਹਾ ਸੁਚੇਤ ਕਰਤੇ। ਆ ਤੇਰੀ ਬੱਤ ਓਕੇ ਆ ਦੀ ਹੁਣ।
ਇਹ ਓਕੇ ਆ ਜੀ।
ਆ ਅਖਬਾਰ ਕਾਹਤੋਂ ਦੇ ਦਿੱਤੇ ਇਹਦੇ ਉੱਪਰ?
ਚੱਕ ਦੇ ਚੱਕ ਦੇ।
ਇਹਦੇ 'ਚ ਤੇਰੀ ਕਾਲੀ ਮਿਰਚ ਘੱਟੇ ਦਿਖਦੀ ਯਾਰ ਮੈਨੂੰ। ਕਾਲੀ ਮਿਰਚ ਵੀ ਤਾਂ ਹੁੰਦਾ ਲੱਡੂ 'ਚ,
ਪਾਈ ਹੋਈ ਆ, ਥੋੜੀ ਪਾਈ ਤੇ ਮੂੰਹ ਚ ਆਈ।
ਥੋੜ੍ਹੀ ਪਾਈ ਆ। ਕੰਜੂਸ ਕੰਜੂਸੀ ਨਾ ਕਰੀ, ਪੁਰਾਣੇ ਸਮੇਂ ਦੇ ਅਕੋਰਡਿੰਗ ਚੱਲਣਾ ਆਪਾਂ ਨੇ।
ਨਾ ਨਾ
ਜੋ ਜੋ ਲੱਡੂਆਂ 'ਚ ਹੁੰਦਾ ਤਾਂ ਉਹ ਪਾ ਦੀ।
ਪਾ ਦਾਂਗੇ।
ਹਾਂ, ਜ਼ਿਆਦਾ ਕਲਰਫੁੱਲ ਵੀ ਨਹੀਂ ਕਰਨੇ ਹੈਗੇ, ਜਿਹੜੇ ਹਿਸਾਬ ਨਾਲ ਚੱਲਦਾ।
ਨਾ ਨਾ ਹਿਸਾਬ ਨਾਲ ਜੀ ਗੱਲ।
ਹਾਂ, ਇਹਨੂੰ ਵੀ ਮੈਨੂੰ ਲੱਗਦਾ ਧੁੱਪ ਜੀ ਲੱਗਣ ਲੱਗ ਗਈ ਇੱਧਰ ਹੁਣ। ਓਏ ਕਿਆ ਕਰਦਾ ਪੁੱਤ? ਤੇ ਬੈਠਣ ਨੂੰ ਠੰਡੀ ਜਿਹੀ ਦੇਖਦਾ ਥੱਲੇ। ਇਹਦੇ ਵਾਸਤੇ ਹੁਣ ਮੈਂ ਇਹਨੂੰ ਉੱਧਰ ਪੁੱਜਦਾ ਕਰਦਾ ਇਹਨੂੰ ਹੁਣ, ਖੜ੍ਹ ਜਾਓ। ਵਾਹਿਗੁਰੂ ਸਤਿਨਾਮ।
ਰੋਟੀ ਖਾ ਦੇ ਹੁਣ ਜਿਹਨਾਂ ਨੂੰ ਖਾਣੀ ਹੈ।
ਹੁਣ ਤੁਸੀਂ ਸੁੱਚੇ ਆਟੇ ਦਾ ਪ੍ਰਸਾਦਾ ਲਵਾਤਾ ਭੋਗ ਆ।
ਸਵੇਰੋਂ ਲਵਾਤਾ
ਬੱਲੇ ਭਾਬੀ, ਧੰਨਵਾਦ ਤੇਰਾ। ਇਹਦੇ 'ਚ ਪੰਜ ਛੇ ਪ੍ਰਸਾਦੇ ਰੱਖ ਦਿਓ, ਖਾ ਲੂਗਾ। ਹਜੇ ਦੂਆ ਪਤਾ ਨਹੀਂ ਕਿੱਧਰ ਚਲ ਗਿਆ ਉਹ। ਪਾ ਦਿਓ ਇਹਨਾਂ ਨੂੰ ਵਿੱਚ। ਹਲਵਾਈ ਮੈਨੂੰ ਦੇਤੀ ਰੋਟੀ।
ਕਹਿੰਦਾ ਖਾ ਲਈ।
ਖਾ ਲਈ ਬਸ ਠੀਕ ਆ।
ਕਹਿੰਦਾ ਹੈਗਾ ਖਾ ਲਈ।
ਇਹਦੇ ਤੋਂ ਇੰਨੀ ਕੁ ਦਾਲ ਨਾਲ ਭਾਬੀ ਦਾ ਕਿਆ ਬਣਨਾ, ਹੋਰ ਪਾ। ਉਹਨਾਂ ਨੇ ਫਿਰ ਮੇਰੇ ਗੇੜੇ ਮਰਾਈ ਜਾਣੇ ਬਾਰ-ਬਾਰ, ਸਰਦਾਰ ਜੀ ਆਹ ਲਿਆ ਦਿਓ, ਸਰਦਾਰ ਜੀ ਉਹ ਲਿਆ ਦਿਓ।
ਇਹ ਰੋਟੀ ਵਧੀਆ ਨਹੀਂ ਬਣਦੀ।
ਚੱਲ ਬਸ ਲਿਆਓ ਜੀ, ਲੈ ਫੜ ਓਏ ਇੰਦਰ, ਲੈ ਛਕ। ਉਹਨੂੰ ਵੀ ਦੇਖ ਦੂਆ ਤੇਰੇ ਨਾਲ ਦਾ ਕਿੱਥੇ ਆ, ਉਹਨੇ ਵੀ ਖਾਣਾ, ਉਹਨੂੰ ਮਾਰ ਲਾ ਬਾਅਦ 'ਚ ਉਹ ਜਾਂਦਾ ਸਾਹਮਣੇ। ਉਹਨੂੰ ਕਹਿ ਰੋਟੀ ਖਾ ਲਾ ਰੋਟੀ। ਹਰੀ ਬਾਈ ਨੂੰ ਹਰੀ ਬਾਈ ਨੂੰ ਵੀ ਕਹਿ ਦੇਣਾ ਤਾਂ ਪ੍ਰਸ਼ਾਦਾ ਛਕ ਲੈਂਦਾ ਆਪਣਾ। ਬਸ ਠੀਕ ਆ ਠੀਕ ਆ ਠੀਕ ਆ। ਇਹਦੀ ਬਣਦੀ ਰੋਟੀ ਰੂੜੀ ਜਿਹੀ ਜਿਹੜੀ ਬਣਾਈ ਤੀ ਤਾਂ ਹੁਣ ਇਹਦੀ ਵੀ ਬੱਤ ਚੈੱਕ ਕਰਨ ਦਾ ਢੰਗੇ ਹੁੰਦਾ ਜੀ। ਰੋੜੀ ਰੂੜੀ ਜੀ ਇਹਨੇ ਹੁਣੇ ਬਣਾ ਕੇ ਦੇਖੀ ਇਹਦੀ। ਹਾਂ ਪੁੱਤ, ਕਿਆ ਕਹਿੰਦਾ ਮੇਰਾ ਨਾਣਾ? ਕਰਨ ਲੱਗ ਗਿਆ ਜੀ ਪਤੰਗ ਉਡਾਉਣ। ਹੁਣ ਇਹ ਵੀ ਕਹਿੰਦੀ ਮੈਂ ਵੀ ਪਤੰਗ ਉਡਾਉਣਾ। ਨਹੀਂ ਹੁਣ ਨਹੀਂ ਪੁੱਤ ਉੱਪਰ ਦਿਖਣਾ ਮੈਨੂੰ, ਇੰਨੀ ਦੂਰ ਨਹੀਂ ਦਿਖਣਾ। ਆ ਆ ਗਿਆ ਆ ਗਿਆ ਮੈਂ ਉੱਪਰ ਨੂੰ ਆਉਣਾ ਪੈਣਾ ਮੈਨੂੰ। ਨਿਆਣਿਆਂ ਦੀ ਵੀ ਮੰਨਣੀ ਪੈਂਦੀ ਭਰਾਵਾ ਸਭ ਕੁਛ। ਨਹੀਂ ਜੇ ਇਹਨੇ ਸਪੀਕਰ ਫੜ ਲਿਆ ਫਿਰ ਗੋਦੀ ਚੱਕਣੀ ਪੈਣੀ। ਹੁਣ ਖੇਲਦੀ ਤਾਂ ਫਿਰਦੀ ਆ। ਹਾਂ ਚੱਲ ਆ ਗਿਆ ਮੈਂ, ਚੱਲ ਦਿਖਾ ਕਿਆ ਦਿਖਾਉਣਾ ਮੈਨੂੰ, ਚੱਲ। ਪਰ ਰੈਂਪ ਦਾ ਸਾਨੂੰ ਬਹੁਤ ਫਾਇਦਾ ਹੋ ਗਿਆ ਜੀ। ਕਿਆ ਚੱਲ ਕੀ ਰੌਲਾ ਪੈ ਗਿਆ ਅੱਜ, ਕੀ ਰੌਲਾ ਪੈ ਗਿਆ?
ਉਹ ਤਾਂ ਏਦਾਂ ਹੀ ਰੌਲਾ ਪੈ ਗਿਆ।
ਅੱਛਾ ਤੁਹਾਡੇ ਆਪਣੀਆਂ ਪਰਸਨਲ ਗੱਲਾਂ ਚੱਲਦੀਆਂ।
ਮਾਂਜੇ ਦਾ ਰੌਲਾ, ਮਾਂਜਿਆਂ ਰੌਲਾ ਪੈ ਗਿਆ।
ਹੱਸ ਲਓ ਹੱਸ ਲਓ ਹੱਸ ਲਓ। ਅੱਛਾ
ਮੈਂ ਤਾਂ ਬਿਮਾਰ ਵੀ ਹੋ ਗਈ।
ਹਾਏ ਓਏ ਹੋਏ, ਭਾਬੀ ਦੇ ਦਵਾਈ ਦਾ ਹੀਲਾ ਕਰ।
ਨਜ਼ਰ ਆਨੇ।
ਚੱਲ ਕੋਈ ਨਹੀਂ। ਹਾਂ ਪੁੱਤ ਚੱਲ, ਕਿੱਥੇ ਨੂੰ ਜਾਣਾ ਮੈਨੂੰ ਦੱਸ ਲੈ, ਤੂੰ ਨਾ ਮੈਨੂੰ ਕੋਈ ਕੰਮ ਕਰਨ ਦੀ। ਹੁਣ ਮੇਰੇ ਤੇ ਕੀ ਕਰਾਉਣਾ ਉੱਪਰ ਤਾਂ? ਹੋ ਛੱਡ ਦੇ ਮੇਰੀ ਜੇਬ ਛੱਡ, ਚੱਲ ਭੱਜ ਕੇ ਚੱਲ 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 ਲੈ ਆ ਗਿਆ ਮੈਂ। ਮੇਰੀ ਲਾਡੋ ਰਾਣੀ ਤੂੰ ਖੇਲਦੀ ਫਿਰੀ ਚੱਲ ਬਸ, ਮੈਨੂੰ ਡਿਸਟਰਬ ਨਾ ਕਰ। ਹਾਂ ਪੁੱਤ ਕਿਆ ਕਰਨ ਕਿਆ ਕਰਦਾ? ਕਰਨ ਤਾਂ ਪੁੱਤ ਉਹ ਪਤੰਗ ਉਡਾਉਂਦਾ, ਉਹਨੂੰ ਉਡਾਈ ਜਾਣ ਦੇ। ਉਹਨੇ ਅੱਜ ਇਹ ਪੁੱਠਾ ਕੰਮ ਸ਼ੁਰੂ ਕਰ ਲਿਆ ਜੀ। ਹੁਣ ਜਿੰਨੇ ਵੀ ਜਵਾਕ ਆਉਣੇ ਕਰਨ, ਤੇਰਾ ਜਿਹੜਾ ਵੀ ਯਾਰ ਦੋਸਤ ਆਉਣਾ ਸਾਰਿਆਂ ਨੇ ਉੱਪਰ ਆਉਣਾ, ਤੁਸੀਂ ਲੜੀਆਂ 'ਚ ਫਸਣਾ। ਉਹ ਕਰਨ ਮੈਂ ਕਿਆ ਕਹਿੰਦਾ ਤੂੰ ਹੁਣ ਵੀ ਲੜੀਆਂ ਨਾਲ ਲੱਗਿਆ ਵਾ ਖਹਿਣ।
ਇਹਨੇ ਪਤੰਗ ਵਾਲਾ ਸਿਸਟਮ ਚੱਕ ਲਿਆ ਜੀ ਆਪਣਾ ਆਹ।
ਇੱਥੇ ਲਾਲੀ ਲਾਲੀ ਡੱਲੋ।
ਹਾਂ ਪੁੱਤ, ਕਿਆ ਕਰਨਾ ਇਹਦਾ ਤਾਂ?
ਇੱਥੇ। ਇੱਥੇ ਮੈਂ ਆਪ ਚੱਲੂ।
ਕੋਈ ਨਹੀਂ, ਮਿਲਦਾ ਜੀ ਸਾਨੂੰ ਫੇਰ ਥੋੜ੍ਹੀ ਦੇਰ ਤੱਕ। ਹਜੇ ਜੀ ਇੱਧਰਲੀ ਸਾਈਡ ਇਹਨਾਂ ਨੇ ਜਿਹੜਾ ਡੈਕੋਰੇਸ਼ਨ ਕਰਨਾ, ਫੁੱਲ ਫੁੱਲ ਜੇ ਲਾਉਣੇ ਆ ਪਏ ਆ ਅੰਦਰ। ਮਾਸੀ ਮਾਸੀ ਬਾਹਰ ਧੁੱਪ 'ਚ ਬਹਿ ਗਈ ਅਸਲ। ਚੱਲ ਮੈਂ ਲਾਉਂਦਾ ਇਹਦੀ ਡਿਊਟੀ ਇੱਥੇ। ਚੁੰਨੀ ਵਾਲੇ ਕੰਮ ਕਰ ਗਏ ਜੀ ਆਪਣਾ ਮੁਕੰਮਲ, ਪਰ ਮੈਨੂੰ ਥੋੜ੍ਹੀ ਜਿਹੀ ਘੱਟ ਲੱਗਦੀ ਹੈ ਵੀ ਜੇ ਇੱਕ ਇੱਥੇ ਤੋਂ ਕਾਟੀ ਇੱਧਰ ਨੂੰ ਆਏ ਤੇ ਇੱਕ ਆਏਂ ਪੈ ਜਾਵੇ ਨਾ ਸੈਂਟਰ ਦੇ ਵਿੱਚ, ਫੇਰ ਗੱਲਬਾਤ ਬਣ ਜੂਗੀ। ਤੇ ਬਾਕੀ ਲੜੀਆਂ ਲੁੜੀਆਂ ਦੇ ਤਾਂ ਸਿਸਟਮ ਸਾਰੇ ਹੀ ਹਿਲਾ ਕੇ ਚੁੰਨੀਆਂ ਪਾ ਕੇ। ਹੁਣ ਉਹਨੂੰ ਵੀ ਫੋਨ ਕਰਨਾ ਪੈਣਾ ਰਾਜੂ ਨੂੰ, ਸਾਡੇ ਵੀਰ ਨੂੰ ਵੀ, ਇੱਕ ਵਾਰ ਇਹਨਾਂ ਦੀ ਵੀ ਸੈਟਿੰਗ ਕਰ ਜਾ ਕੇ। ਬਾਕੀ ਹੁਣ ਦਾ ਫਾਈਨਲ ਉਹ ਤਾਂ ਆਪਣੇ ਆਪ 'ਚ ਫਾਈਨਲ ਕਰ ਗਏ ਸੀ। ਮੈਂ ਉਹਨਾਂ ਨੂੰ ਕਿਹਾ ਵੀ ਇੱਕ ਕਾਟੀ ਵਿਚਾਲੇ ਨੂੰ ਪਾ ਜਾਓ ਤਾਂ ਥੋੜ੍ਹਾ ਜਿਹਾ ਹੋਰ ਕਵਰਿੰਗ ਜਿਹਾ ਹੋ ਜਾਊਗਾ। ਹੁਣ ਉਹਨਾਂ ਨੇ ਜਿਹੜਾ ਉਹ ਵਿੱਚ ਵਿਆਹ ਵਾਲਾ ਘਰ ਵਾਲਾ ਜਿਹੜਾ ਉਹ ਵੀ ਵਿੱਚ ਲੁਕੋਤਾ, ਜਿਹੜੇ ਜਿਹਦੇ 'ਚ ਰਾਤ ਨੂੰ ਚੱਲਣੀ ਹੈ ਜੀ ਉਹ ਐਲ ਈ ਡੀ ਸਮਝ ਲਓ। ਇਹ ਵੀ ਉਹਨਾਂ ਨੂੰ ਕਹਿਣਾ ਪੈਣਾ ਵੀ ਇਹ ਵੀ ਥੋੜ੍ਹਾ ਜਿਹਾ ਨੰਗਾ ਕਰਨਾ ਪੈਣਾ।
ਚਾਹ ਬਣਾ ਪਾ ਲਵਾ ਦੀਦੀ, ਚਾਹ ਪਾ ਕੇ ਦੇ ਦੇਣਾ।
ਸ਼ਾਮ ਦੀ ਸਬਜ਼ੀ ਦੀ ਤਿਆਰੀ ਹੋਣ ਲੱਗ ਗਈ ਜੀ। ਹਾਂ, ਮਾਸੀ ਨੂੰ ਆਇਆ ਟਾਈਮ ਪ੍ਰਸ਼ਾਦਾ ਅੱਜ।
ਮਾਸੀ ਕਹਿੰਦੀ ਮੈਂ ਆ ਟਾਈਮ ਵੀ ਖਾਣਾ।
ਅੱਛਾ, ਸ਼ੂਗਰ ਵਾਲੀ ਗੋਲੀ ਵੀ ਲਿਆ ਦੇ ਮਾਸੀ ਨੂੰ।
ਮੈਨੂੰ ਨਾ ਟੇਬਲ ਦੇ ਦਿਓ ਦੀਦੀ ਥੋੜਾ ਜਿਹਾ ਚਿਰ ਮਾਸੀ ਜੋਗ।
ਇਹਦੇ ਚੋਂ ਮਟਰ ਨਿਕਲਦੇ ਵੀ ਕੁਛ ਭੈਣੇ।
ਨਾ ਭੈਣੇ, ਬਹੁਤ ਔਖੇ ਨਿਕਲੇ, ਥੋੜੇ ਥੋੜੇ ਹੈਗੇ ਨੇ, ਪਤਾ ਨੀ ਕਿੱਥੋਂ ਲੈ ਕੇ ਆਉਂਦੇ ਨੇ।
ਨਹੀਂ, ਮਟਰ ਤਾਂ ਹੈ ਜਿਹੜਾ ਹੈਗਾ ਭਾਰੀ ਹੈ, ਜਾਣੀ ਨਿੱਕਾ ਦੇ ਘੱਟ ਦੋ ਕਿ
ਵੀਰਾ ਮੇਰਾ ਮਟਰ ਲੈ ਕੇ ਆਇਆ, ਦੇਖੋ ਕਿੰਨੇ ਸੋਹਣੇ।
ਹੈ ਭਾਰੀ।
ਆਇਓ ਇਹੋ ਜਿਹਾ ਭੈਣੇ, ਹੋਰ ਕਿਆ ਰੋਪੜ ਤਾਂ ਇਹੋ ਜਿਹੀ ਆ ਬਾਈ ਕਿ ਹੁਣ ਕਿਆ ਪਤਾ ਕਿੱਥੇ ਤੇ ਮਾਲ ਹੈ।
ਸਾਰੇ ਉੱਥੇ ਰੋਪੜ ਚ।
ਡਾਊਨ ਹੈ।
ਹਾਂ, ਇਹ ਵੀ ਆ ਗਿਆ ਆਪਣੇ
ਇਹ ਡਾਊਨ ਹੀ ਹੋਰ ਹੋ ਗਿਆ।
ਡੋਲ। ਹੁਣ ਵਿਆਹ ਹੋ ਵੀ ਗਿਆ, ਵਿੱਚ ਉਲਝੀ ਵੀ ਕਹਾਣੀ ਇਹਦੀ।
ਵਿਆਹ ਹੋ ਗਿਆ ਭਾਈ ਦਾ।
ਹਾਂ, ਉਲਝੀ ਹੋਈ ਉਹ ਕਹਾਣੀ।
ਲੈ ਲੈ।
ਇਹ ਹੁਣ ਤੁਸੀਂ ਸ਼ਾਮ ਦੀ ਸਬਜ਼ੀ ਦੀ ਤਿਆਰੀ ਮਾਤਾ,
ਹਾਂ ਹਾਂ।
ਹਾਂਜੀ ਹਾਂਜੀ।
ਜਿਹੜੇ ਲੱਡੂਆਂ ਵਾਲੇ ਸੁਨੇਹੇ ਸੁਨੂਹੇ ਦੇਣੇ ਤੇ ਮਾਤਾ ਦੱਸ ਤੇ ਕਿਹਨੂੰ ਕਿਹਨੂੰ ਦੇਣੇ?
ਦੇ, ਤੈਨੂੰ ਕਿਹਾ ਨੀ ਮੈਂ ਦੇ ਦੇ ਉਹਨਾਂ ਨੂੰ।
ਉਹ ਤਾਂ ਉਹਨੂੰ ਦੱਸ ਦੇਣਾ ਤਾਂ, ਉਹਨੂੰ ਤਾਂ ਦੱਸ ਤਾਂ ਹਰੀ ਵਾਲੀ ਭਾਬੀ ਨੂੰ।
ਦੇ ਤਾਂ ਮੈਂ ਉਹਨੂੰ ਕਿਹਾ ਕਿਹਾ ਵਾ, ਹਾਂ।
ਹਾਂ ਬਸ, ਇਹ ਤਾਂ ਜਿਹੜੇ ਸੱਦੇ ਸੁੱਦੇ ਦੋਣੇ ਆਪਣਾ ਧਿਆਨ ਰੱਖੀ, ਸਾਡੇ ਕੋਲ ਕੋਈ ਲਾਂਭਾ ਨਾ ਆਵੇ ਵੀ ਫਲਾਣਾ ਰਹਿ ਗਿਆ, ਢਮਕਾਣਾ ਰਹਿ ਗਿਆ।
ਦੱਸਿਆ ਪੁੱਤ। ਆਹੋ। ਲੰਬਾ ਨਹੀਂ।
ਕੱਲ ਨੂੰ ਫਿਰ
ਇਹ ਤੇਰੀ ਜ਼ਿੰਮੇਵਾਰੀ ਹੈ, ਤੂੰ ਘਰ 'ਚ ਬੜੀ ਹੈ ਸਭ ਤੇ।
ਫਿਰ ਬੀਬੀ ਤੇ ਗੱਲ ਛੱਡ ਦਿਓ।
ਹਾਂ ਵੇ ਬੀਬੀ ਨੂੰ ਕਹਿਣਾ ਵੀ ਭਾਈ ਮਾਤਾ ਚੱਲ, ਮਾਤਾ ਪਰ ਵੀ ਕਿਆ ਸਿੱਟਣੀ, ਅਸੀਂ ਸੱਦੇ ਵਾਲੇ ਪਰ ਸਿੱਟ ਦੇਣੀ ਵੀ ਸੱਦਾ ਤਾਂ
ਨਹੀਂ ਨਹੀਂ। ਆ ਮੈਂ ਕਹਿੰਦਾ ਇਹ ਮੈਂ ਤਾਂ ਕਿਹਾ ਤੇ ਇਹ ਨਹੀਂ ਕਹਿ ਕੇ ਆਈ।
ਇਹ ਵੀ ਚੱਲ ਜ਼ਰੂਰੀ ਹੈ।
ਨਾ, ਨਹੀਂ।
ਜ਼ਰੂਰੀ ਯਾਰ ਇੱਕ ਕੰਮ ਜਿਹੜਾ ਸਿਆਣਿਆਂ ਨੇ ਕੰਮ ਕਰਨਾ, ਸਿਆਣਿਆਂ ਨਹੀਂ ਕਰਨਾ।
ਹਾਂ ਹਾਂ, ਚੱਲ ਇਹ ਵੀ ਜ਼ਰੂਰੀ ਹੈ।
ਲੈ ਆਏ ਤੇ ਮਟਰ ਤੜੇ ਵੇ ਸਾਰੇ, ਲੈ ਦੋ ਦੋ ਬਣੇ ਵੇ।
ਇਹ ਜ਼ਿਆਦਾ ਪੱਕ ਗਏ ਨਾ ਮਾਤਾ।
ਹਾਂ, ਜ਼ਿਆਦਾ ਪੱਕ ਗਏ।
ਹਾਂ,
ਦਾਬੇ ਚ ਆ ਗਏ ਲੈ।
ਹੁਣ ਪਛਾਈ
ਦਾਬ ਚ ਆ ਗਏ। ਜਿੱਥੇ ਆਪਾਂ ਨੇ ਜੈਸਮੀਨ ਜੈਸਮੀਨ ਵਿਆਹਣੀ ਆਪਾਂ ਨੇ ਜਿੱਥੇ, ਉਹਨਾਂ ਦੇ ਜਵਾਈ ਨੇ ਵੀ ਮਟਰ ਲਾਏ ਵੇ ਤੇ ਉਹ ਕਹਿੰਦਾ ਸਾਡੇ ਵੀ ਆਹੀ ਕੁਛ ਨਿਕਲਿਆ ਜੀ ਇਸ ਵਾਰ ਕਹਿੰਦਾ।
ਉਹ ਮੋਟਾ ਦਾਣਾ। ਅੱਛਾ। ਦਾਣਾ ਮੋਟਾ ਹੈ ਤੇ ਸੋਹਣੇ, ਲੈ ਦਾਣਾ ਬਥੇਰਾ ਮੋਟਾ।
ਹਾਂ, ਪਰ ਨਿਕਲਦਾ ਇੱਕ ਹੈ ਫਲੀ ਮਟਰ ਚੋਂ।
ਹਾਂ, ਚ- ਨਹੀਂ ਕਿ ਦੋ ਤਿੰਨ ਹੈ ਮੋਟਾ।
ਤਿੰਨ ਦੋ ਇੱਕ ਤਿੰਨ ਦੋ।
ਹਾਂ,
ਚਾਦਰ ਹੀ ਲੈ ਗਿਆ ਡਾਂ ਦੋ।
ਲੈ ਗਿਆ ਪਾਪਾ ਜੀ ਡਾਊਨ ਥੱਲੇ ਨੂੰ ਚਾਦਰਾਂ ਤੋਂ। ਆ ਉੱਤਰੋ, ਇੱਧਰ ਨੂੰ ਉੱਤਰ ਗਿਆ, ਤੁਸੀਂ ਪੌੜੀਆਂ ਚੜਿਆ।
ਹਾਂ, ਬਾਕੀ ਆਪਣਾ ਹਲਵਾਈ ਨੇ ਜੀ ਕੰਮ ਪੂਰਾ ਖਿੱਚਿਆ ਪਿਆ ਵਾਹਿਗੁਰੂ ਦੀ ਕਿਰਪਾ ਨਾਲ, ਪੂਰਾ ਰੌਣਕ ਲੱਗੀ ਪਈ ਉੱਧਰਲੀ ਸਾਈਡ। ਆਹ ਰੈਂਪ ਦਾ ਤਾਂ ਬਹੁਤ ਸੁੱਖ ਹੋ ਗਿਆ ਜੀ ਸਾਨੂੰ। ਪਕੌੜੀਆਂ ਕੱਢਦੇ ਆ। ਆਹ ਤਾਂ ਬਾਈ ਇਹ ਇਹ ਤਾਂ ਸਵੇਰ ਦਾ ਵਿਚਾਰਾ ਖੋਏ ਪਰੇ ਆ, ਅਸੀਂ ਤਾਂ ਡਿਊਟੀ ਇੱਧਰ ਹੀ ਲੱਗੀ ਪਈ ਆ। ਉੱਧਰ ਪਕੌੜੀਆਂ ਕੱਢਦੇ ਆ। ਮਿਲੋ ਜੀ ਡੌਨ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਹਾਲ ਆ ਤੇਰਾ?
ਵਧੀਆ ਜੀ।
ਬਾ ਹੁਣ ਉਰੀ ਦਿਖਣਾ ਚਾਹੀਦਾ ਤੂੰ, ਬਾਹਰ ਨਹੀਂ ਦਿਖਣਾ ਚਾਹੀਦਾ ਕਿਤੇ।
ਐਨੇ ਕੇ ਏਰੀਏ ਦਿਖ ਜਾਣਾ ਤੈਨੂੰ ਬਸ।
ਹਾਂ, ਬਸ ਜੋ ਹਲਵਾਈ ਨੂੰ ਚਾਹੀਦਾ। ਅੱਛਾ, ਆਹ ਟੈਂਟ ਦਾ ਬਈ ਬਈ ਗ- ਗੱਡ ਗਿਆ ਬਾਈ, ਆ ਵੀ ਬਣਾ ਇੱਧਰਲੀ ਸਾਈਡ ਹੀਲਾ ਵਸੀਲਾ ਜਾ। ਇਹ ਹੁਣ ਐਡੀ ਰੋਟੀ ਕਾ ਵਾਸਤੇ ਪਕਾਉਣ ਲੱਗਿਆ ਬਾਈ?
ਸ਼ੱਕਰਪਾਰੇ ਇਹ।
ਅੱਛਾ, ਸ਼ੱਕਰ ਪਾਰੇ ਹੈ, ਸ਼ੱਕਰ ਪਾਰੇ। ਆਹ ਦੇਖ, ਦੇਖੀ, ਇਹ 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 ਆਏ ਨਾ, ਧੱਕਾ ਨਾ ਕਰ।
ਗਲਤੀ ਨਾ ਕਰ, ਟਾਈਮ ਘੱਟ, ਟਾਈਮ ਜ਼ਿਆਦਾ ਲੱਗ ਜਾਊਗਾ।
ਹਾਂ, ਟਾਈਮ ਜ਼ਿਆਦਾ ਲਾ ਦੇ, ਕੋਈ ਚੱਕਰ ਨਹੀਂ ਹੈਗਾ, ਪਰ ਗਲਤੀ ਦੀ ਗੁੰਜਾਇਸ਼ ਨਹੀਂ ਹੈਗੀ।
ਅੱਗੇ ਕਰ ਲਾ ਬਾਈ ਬੱਦੀ।
ਲੱਗ ਗਏ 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 ਬੰਦੇ ਆ ਗਏ, ਬਸ ਆਉਣਾ ਆ। ਲੱਡੂ ਨੂੰ ਪੱਟਣ ਨੂੰ ਬੰਦਾ ਆਇਆ ਖੜਾ ਤੁਹਾਡੇ ਕੋਲ, ਉਹ ਵੀ ਪਰਲੀ ਸਾਈਡ। ਇਹਨਾਂ ਤੇ ਕੰਮ ਲਓ ਤੁਸੀਂ, ਇਹਨਾਂ ਨੂੰ ਪਰਾਤ 'ਚ ਪਾ ਕੇ ਦਿਓ ਉਦਘਾਟਨ ਕਰਨ।
ਆਦਾ ਖੰਡੇ ਨਹੀਂ, ਇਹਦੇ ਨਾਲ ਇੱਥੇ ਬੈਠ ਜਾ ਬਸ, ਕੋਲ ਸਮਾਨ ਰੱਖ
ਬਾਕੀ ਵੀ ਮੈਂ ਪੰਜ ਲੱਡੂ ਮੈਨੂੰ ਵੱਟ ਕੇ ਦੇ ਦਿਓ ਵਾਹਿਗੁਰੂ ਦੇ ਨਾਂ ਲੈ ਕੇ, ਮੈਂ ਮੱਥਾ ਟੇਕ ਲਵਾਂ ਇੱਕ ਵਾਰ, ਫਿਰ ਉਹਦੇ ਬਾਅਦ ਅਗਲਾ ਪ੍ਰੋਗਰਾਮ ਜਿਵੇਂ ਤੁਸੀਂ ਮਰਜ਼ੀ ਖਾਈ ਜਾਓ ਵਿੱਚ ਦੇ।
ਚੱਲ ਫਿਰ ਬਾਈ ਚੱਲ।
ਆ ਵੀ ਬਾਈ ਆਪਣਾ ਕਰ ਗਿਆ ਜੀ ਤਿਆਰ ਇੱਧਰਲੀ ਸਾਈਡ ਸਿਸਟਮ। ਇਹ ਕਹਿੰਦਾ ਮੈਂ ਅੱਜੇ ਨਿਬੇੜ ਜਾਣਾ ਕੰਮ, ਮਹਿੰਦੀ ਲੱਗਣੀ ਕੱਲ੍ਹ ਨੂੰ ਆ, ਇਹ ਅੱਜੇ ਬੰਨ ਕੇ ਚੱਲ ਗਿਆ ਪਏ, ਰਾਤ ਨੂੰ ਨਿਆਣੇ ਘੜੀਸੀ ਫਿਰੀ ਜਾਣਾ ਇਹਨੂੰ। ਸਾਡਾ ਤਾਂ ਦਰਵਾਜ਼ਾ ਵੀ ਓਪਨ ਵਾਲਾ ਹੀ ਆ, ਕੰਮ ਉੱਧਰ ਖੁੱਲ੍ਹਾ ਹੀ ਆ।
ਨਹੀਂ ਹੋਣਾ ਹੁਣ ਤਾਂ, ਹੋਰ ਵੀ ਬੰਦ ਨਹੀਂ ਹੋਣਾ ਹੁਣ।
ਹਾਂ, ਕਾਤੇ ਵੀ।
ਹੁਣ ਹੋਰ ਵੀ ਬੰਦ ਨਹੀਂ ਹੋਣਾ। ਚੁੰਨੀਓ ਬੰਦੀ ਨਹੀਂ, ਬੰਦੇ ਕਰਦੇ ਮਿਕਸੇ ਕਰਦੇ ਆ।
ਅੱਛਾ, ਚੁੰਨੀ ਉਹ ਉਹ ਮੈਂ ਦੇਖਾਂ ਉਹਨਾਂ ਨੇ ਉੱਧਰ ਪ੍ਰੋਜੈਕਟ ਕਿਆ ਕਰਤਾ। ਹਾਂ, ਓਹੋ, ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ, ਧੰਨ ਭਾਗ ਸਾਡੇ, ਤੁਸੀਂ ਅੱਜ ਟਾਈਮ ਨਾਲ ਆ ਗਏ। ਬੂਹੇ ਖੜੀ ਜੰਨ ਬਿੰਨੋ ਕੁੜੀ ਦੇ ਕੰਨ, ਤੁਹਾਡਾ ਕੰਮ ਉਹ ਵੀ ਇੱਥੇ ਹੁਣ ਲੱਡੂ ਰੱਖਣੇ ਆ ਘੰਟੇ ਤੱਕ, ਤੁਸੀਂ ਘੰਟੇ ਤੱਕ ਦਰਵਾਜ਼ਾ ਲੱਗਦਾ ਹੋ ਜੂ।
ਬਸ ਰੱਖ ਲਓ, ਕੋਈ ਗੱਲ ਨਹੀਂ, ਬਸ ਹੋ ਗਿਆ ਆਪਣਾ।
ਬਸ ਠੀਕ ਆ, ਤਾਂ ਵੀ ਸ਼ੁਕਰ ਆ, ਤਾਂ ਵੀ ਸ਼ੁਕਰ ਆ। ਹਾਂ ਬਾਈ, ਕਿੱਦਾਂ ਚੱਲਦਾ ਕੰਮ?
ਚੁੰਨੀ ਕਹਿੰਦਾ ਤਾਂ ਕਿੱਥੇ ਪਾਉਣੀ ਹੋਰ?
ਹੈਂ, ਮੈਂ ਇੱਕ ਚੁੰਨੀ ਇਹਨਾਂ ਨੂੰ ਯਾਰ ਉੱਪਰ ਕਹਿੰਦਾ ਤਾਂ ਸਿਰੇ ਪਰ ਐਨ ਵੀ ਉਹ ਉੱਪਰ ਤੇ ਕਾਟੀ ਮਾਰ ਦਿੰਦੇ ਸਿਰੇ ਤੇ ਸਿਰੇ ਤੱਕ ਨੂੰ ਆਏ ਇੱਧਰ ਨੂੰ, ਉਹ ਉੱਥੇ ਤੇ ਇੱਥੇ ਨੂੰ।
ਕਿੱਥੇ? ਨਹੀਂ, ਉਹ ਖੁੰਝੇ ਦਾ ਇਹ ਖੁੰਝੇ ਨੂੰ ਨਹੀਂ ਯਾਰ, ਉਹ ਤਾਂ ਫਿਰ ਹੋਰ ਚੀਜ਼ ਬਣ ਜਾਣੀ ਆ।
ਹਾਂ ਹਾਂ ਹਾਂ,
ਆਹ ਬਹੁਤ ਵਧੀਆ ਟੌਰ ਆ ਤੇਰੀ ਹੁਣ।
ਬਸ ਜਿਵੇਂ ਤਾਂ ਕਹਿ ਤਾ ਪਾਰ ਪਾਸ ਆ ਕੰਮ
ਹਾਂ, ਬਾਕੀ ਤੇਰਾ ਅੱਜ ਅਸੀਂ ਦੇਖ ਲੈਣੇ, ਜੇ ਕੋਈ ਤੇੜ ਫੇੜ ਦੱਸੂਗਾ ਵੀ ਹਾਂ ਹੈਗੀ ਕੋਈ ਨਕਸ, ਫਿਰ ਕੱਲ੍ਹ
ਕਰ।
ਜੇ ਵੀਰੇ ਤੈਨੂੰ ਕਮੀ ਪੇਸ਼ੀ ਲੱਗੀ ਨਾ,
ਨੂੰ ਪਾ ਦਾਂਗੇ।
ਹਾਂ,
ਹਾਂ, ਕੱਲ੍ਹ ਨੂੰ ਕਰ ਦਾਂਗੇ।
ਕੱਲ ਨੂੰ ਕਰਾ ਦਾਂਗੇ।
ਬਸ ਠੀਕ ਆ, ਸਾਨੂੰ ਤਾਂ ਕਮੈਂਟਾਂ 'ਚ ਸਾਡੇ ਵੀਰਾਂ ਨੇ ਭੈਣਾਂ ਨੇ ਦੱਸੇ ਦੇਣਾ ਵੀ ਆਹ ਕੁਛ ਇੱਕਣਾ ਨਹੀਂ ਇੱਕਣਾ।
ਹਾਂ, ਬਸ ਬਾਅਦ ਸਾਨੂੰ ਘੰਟੇ 'ਚ ਪਤਾ ਲੱਗ ਜਾਣਾ ਸਾਰਾ ਕੁਝ।
ਹਾਂ,
ਅਸੀਂ ਲੜੀਆਂ ਵੀ ਦਿਖਾਉਣੇ, ਲੜੀਆਂ ਕਾਹ ਵਾਸਤੇ ਪਾਈਆਂ? ਇਹ ਚੁੰਨੀਆਂ ਤੇ ਲੁਕੋ ਤੇ ਫਿਰ ਫਾਇਦਾ ਉਹਨਾਂ ਦਾ, ਸਮਝ।
ਉਹ ਵੀ ਆ ਉਹ।
ਹੁਣ ਪਹਿਲੇ ਚੁੰਨੀਆਂ ਤਾਂ ਅਸੀਂ ਪਾਉ ਪਾਤੀਆਂ, ਲੜੀਆਂ ਤੇ ਦੋ ਦੋ ਦਿਖਦੀਆਂ ਵੀ ਸਾਡੀਆਂ।
ਹੁਣ ਅਸੀਂ ਕਿਹਾ ਆਹੀ ਪੀਰੀਅਡ ਕਹਿੰਦਾ ਤਾ।
ਹੂੰ
ਚੱਲ ਬਾਕੀ ਸਾਨੂੰ ਕਸਰ ਲੱਗੀ ਤਾਂ ਕੱਲ੍ਹ ਨੂੰ ਕਰ ਦਾਂਗੇ।
ਰਾਤ ਦੀ ਵੀਰੇ ਗੋਲਾ ਵਾਲੇ ਪਿਆ ਚੁੰਨੀਆਂ ਦਾ ਪਵਾ ਦਾਂਗੇ।
ਹਾਂ ਬਾਬਾ ਕੋਈ ਨਹੀਂ, ਜਿਹੜੇ ਫਿਰ ਜ਼ਿਆਦਾ ਹੋ ਜਾਂਦੇ ਆ ਕਾਟੇ ਜੀ ਪਾਉਂਦੇ ਆ ਜ਼ਿਆਦਾ ਹੁਣ ਆਪਾਂ ਨੂੰ ਹਿਸਾਬ ਦੀਆਂ ਦਿਖਦੀਆਂ, ਜਦ ਉਹ ਪੈ ਜਾਂਦੀਆਂ ਫਿਰ ਇਹਨਾਂ ਨੇ ਦੁੱਗਣੀਆਂ ਬਣ ਜਾਣਾ।
ਬਸ ਠੀਕ ਆ, ਠੀਕ। ਨਾ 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 ਨਾ, ਠੀਕ ਆ, ਠੀਕ ਆ, ਠੀਕ ਆ, ਜਿੱਕਣਾ ਬਾਈ ਤਾਂ ਕਹਿਤਾ। ਹਾਂ
ਉਹ ਐ ਤਾਂ ਵੀਰੇ ਥੱਲੇ ਵਾਲੇ ਤਾਂ ਮੈਂ ਕਿਹਾ ਥੱਲੇ ਵਾਲੇ ਆਪਣੀ ਮਰਜ਼ੀ ਨਾਲ ਪਾਤੇ ਆ, ਵਧੀਆ ਲੱਗਦੀਆਂ, ਠੀਕ ਨਹੀਂ ਮੈਂ ਤਾਂ।
ਬਾਬਾ, ਤੈ ਤੇ ਮੇਰੀ ਗੱਲ ਸੁਣ ਦੇ ਆ ਫੁੱਲ,
ਫੁੱਲ ਤੁਹਾਡਾ ਕਹਿੰਦੇ ਬਾਅਦ ਨਾ ਕਹੀ ਤੁਹਾਡਾ ਫੁੱਲ।
ਇਹ ਇਹ ਫੁੱਲ ਹੁੰਦਾ ਕਹਿੰਦੇ ਜਾਂ ਕਿਸੇ ਨੂੰ ਪਸੰਦ ਕਰ ਲਵੇ ਬੰਦਾ ਤਾਂ ਪੀਲਾ ਫੁੱਲ ਦਿੰਦਾ, ਉਹਨੂੰ ਫੜਾ ਦੇ ਭਾਈ ਤੇਰਾ ਕੰਮ ਪਸੰਦ ਆ ਗਿਆ ਸਾਨੂੰ।
ਅੱਛਾ ਕੀ ਪਸੰਦ ਕਹਿੰਦਾ, ਮੈਂ ਤਾਂ ਕਹਿੰਦੇ ਲਾਲੇ ਫੜਾਉਣਾ ਪੈਂਦਾ।
ਹਾਂ ਨਾ ਨਾ, ਲਾਲ ਲਾਲ ਤਾਂ ਬਾਅਦ ਚ ਜਦ ਹਾਂ ਜੈਸ ਨਾ ਹੋ ਜਾਂਦੀ ਫੇਰ ਫੜਾ ਹੁੰਦਾ।
ਅੱਛਾ ਲਾਲ।
ਐਨੀ ਕੁ ਤਾਂ ਨੌਲੇਜ ਹੈਗੀ, ਇਹੋ ਜਿਹਾ ਕੰਮ ਕਰੇ ਤਾਂ ਹੈ ਨਹੀਂ ਅਸੀਂ, ਨੌਲੇਜ ਜ਼ਰੂਰ ਆ ਭਾਈ ਸਾਨੂੰ।
ਠੀਕ ਹੈ, ਠੀਕ ਹੈ।
ਹਾਂ
ਦੇਖਿਆ ਤੂੰ ਕੋਲ ਖੜਾ
ਹਾਂ ਲ- ਲੱਭ ਲਿਆ ਕੁਛ?
ਇਹ ਤਾਂ ਕੰਮ ਕਰਕੇ ਗਿਆ ਤਾਂ ਹੁਣ। ਬਾਹਰਲੇ ਪਾਸੇ ਲਾਉਣਾ।
ਨਾ ਠੀਕ ਹੈ, ਇਹ ਤਾਂ ਜ਼ਰੂਰੀ ਹੈ।
ਫੁੱਲਾਂ ਜਗ੍ਹਾ ਉੱਡੀ ਜਾਣੀ।
ਹਾਂ ਚੱਲ ਇੰਨਾ ਕੁ ਤਾਂ ਧਿਆਨ ਰੱਖਣਾ ਪੈਂਦਾ। ਬਾਕੀ ਲੱਡੂ ਵਾਲਿਆਂ ਨੂੰ ਸਮਾਨ ਸਮੂਨ ਦੋ, ਆਪਣਾ ਲੱਡੂ ਵੱਟਣੇ ਸ਼ੁਰੂ ਕਰੋ। ਚਾਚੇ ਉਧਰ ਉਧਰ ਧਿਆਨ ਜ਼ਿਆਦਾ ਹੈ ਨਾ, ਇਹਨਾਂ ਨੇ ਤਾਂ ਆਪਣਾ ਕੰਮ ਕਰ ਦੇਣਾ, ਜਿਹੜੀ ਜਿਹੜੀ ਕਮੀ ਪੇਸ਼ੀ ਆ ਉਹਦਾ ਧਿਆਨ ਰੱਖਿਓ ਜੀ। ਠੀਕ ਹੈ, ਮਿਲਦੇ ਜੀ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।